ਲੈ ਘੁੱਟ ਚਾਹ ਦੀ ਪੀ ਲੈ। ਹੁਣ ਐ ਨਾ ਪਿਆਰ ਐ, ਕੋਈ ਹੱਲ ਕਰ ਲੈ, ਕੋਈ ਸੋਚ ਲੈ ਮਾੜਾ ਮੋਟਾ।
ਉਹ ਕੀ ਸੋਚਾਂ, ਆਉਂਦਿਆਂ ਸਾਰ ਤਾਂ ਮੁਸੀਬਤ ਪੈ ਗਈ। ਏ ਬਲਦੀ ਬਲਦੀ ਲੈ ਆਈ,
ਰੱਖ ਲੈ ਮਾੜੀ ਜੀ ਥੱਲੇ।
ਉਬਲਦੀ ਉਬਲਦੀ ਪਾ ਲਿਆਂਦੀ ਵੀ ਤੂੰ ਮਾੜੀ ਜੀ ਹਵਾ ਤਾਂ ਕੱਢ ਲੈ ਚਾਹ ਦੀ।
ਹਵਾ ਕੱਢਣ ਦਾ ਟਾਈਮ ਹੈ ਤੈਨੂੰ ਤਾਂ ਐ ਲੈ ਮੌਜ ਨਾਲ ਆਰਾਮ ਨਾਲ ਪੈ ਗਿਆ ਤੂੰ ਤਾਂ। ਤੈਨੂੰ ਐ ਨੀ ਸੋਚ ਵੀ ਕਰ ਮਾੜਾ ਮੋਟਾ ਕੋਈ ਸੋਚ ਲਾ ਵੀ ਕੀ ਬਣੂ ਕੀ ਨਾ। ਜੇ ਉਹਨਾਂ ਨੇ ਨਾ ਭਰੇ
ਰਣਜੀਤ ਕਰੇ। ਤੂੰ ਤਾਂ ਇੱਕੇ ਗੱਲ ਤੇ ਅੜੀ ਵੇ, ਜੇ ਉਹਨਾਂ ਨੇ ਨਾ ਭਰੇ। ਕਿਉਂ ਨਾ ਭਰਨਗੇ ਉਹ? ਕੋਠੀ 'ਚ ਕੌਣ ਬੈਠਾ? ਉਹ ਆਪ ਬੈਠੇ ਨੇ।
ਕਰੇਗਾ ਕੀ? ਜੇ ਨਾ ਭਰੇ ਤਾਂ ਵੀ ਕੋਈ ਗੱਲ ਤਾਂ ਦੱਸ, ਸਿਰ 'ਚ ਮਾਰੇਗਾ ਉਹਨਾਂ ਦੇ ਕੁਛ ਜਾ ਕੇ?
ਮੈਨੂੰ ਕੀ ਲੋੜ ਪਈ ਹੈ ਸਿਰ 'ਚ ਮਾਰਨ ਦੀ? ਜੇ ਨਹੀਂ, ਜੇ ਤਾਂ ਭਰ ਦੇਣਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਇੱਥੇ ਇੰਨੀ ਸਾਰੀ ਉਮਰ ਦੀ ਕਮਾਈ ਉਹਨਾਂ ਨੂੰ ਦੇਤੀ। ਮੈਂ ਤਾਂ ਫਿਰ ਆਪ ਜਿਹੜੇ ਦੋ ਖੋਲੇ ਹੈਗੇ ਵੇਚ ਕੇ
ਅੱਛਾ ਲੈ ਵੇਚ ਕੇ ਹੱਥ ਨਾ ਲਾ ਦੀ ਇਹਨਾਂ ਨੂੰ,
ਪਸ਼ੂਆਂ ਨੂੰ।
ਖਬਰਦਾਰ ਰਹੀ।
ਮੇਰੀ ਗੱਲ ਸੁਣ ਫਿਰ, ਹੋਰ ਮੈਂ ਆਪਦੇ ਗਲੋਂ ਮੁਸੀਬਤ ਲਾਹੂੰਗਾ ਹੀ ਤਾਂ ਹੋਰ ਜੱਟ ਕੋਲੇ ਕੀ ਹੁੰਦਾ? ਜਾਂ ਜ਼ਮੀਨ ਹੁੰਦੀ ਹੈ ਜਾਂ ਪਸ਼ੂ ਹੁੰਦੇ ਨੇ। ਪਸ਼ੂ ਵੇਚ ਕੇ ਕਿਹੜਾ ਆਪਦੀ ਕਿਸ਼ਤਾਂ ਲਾ ਕੇ ਫਿਰ ਆਪਦੀ ਭਰੀ ਉਹ ਕਰ ਲੂੰਗਾ। ਹੁਣ ਮੈਂ ਕੀ ਕਰਾਂ, ਮੈਂ ਤਾਂ ਹੱਥ ਵਢਾਈ ਬੈਠਾ। ਜਦੋਂ ਲੋਨ ਮੇਰੇ ਨਾਂ ਤੇ ਲੈ ਲਿਆ ਉਦੋਂ ਮੈਨੂੰ ਪਤਾ ਨਹੀਂ ਕੀ ਸਿਰ 'ਚ ਘੋਲ ਕੇ ਪਾਇਆ ਸੀ, ਜਦੋਂ ਮੈਨੂੰ ਪਤਾ ਹੀ ਨਹੀਂ ਸੀਗਾ।
ਤੇਰੇ ਤਾਂ ਘੋਲ ਕੇ ਪਾਤਾ ਓਦੇ ਦਾ ਹੀ ਆ। ਮੈਂ ਤਾਂ ਦੇਖ ਲਿਆ ਜਿੱਦੇ ਦੀ ਵਿਆਹੀ ਆਈ ਆ, ਦੇਖੀ ਜਾਨੀ ਆ, ਤੇਰੇ ਘੋਲ ਕੇ ਪਾਇਆ ਹੋਇਆ। ਹੁਣ ਵੀ ਨੀ ਤੂੰ ਤਾਂ ਉਹਨਾਂ ਦਾ ਖਹਿੜਾ ਛੱਡਦਾ, ਆਖੇ ਪਸ਼ੂ ਵੇਚ ਦੂੰਗਾ। ਨਾ ਦੁੱਧ ਕਿੱਥੋਂ ਪੀਵਾਂਗੇ?
ਮੇਰੇ
ਆਪ ਤਾਂ ਕੌਲਾ ਚੱਕ ਕੇ ਕਿਸੇ ਤੇ ਤੁਰੇ ਫਿਰਾਂਗੇ, ਪਸ਼ੂ ਵੇਚ ਦੇ ਤੂੰ ਆਰਾਮ ਨਾਲ।
ਮੈਂ ਫਿਰ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਗਾ, ਮੈਂ ਨਾਲੇ ਉਹਨਾਂ ਦੇ ਮਗਰ ਕੀ ਲੱਗਦਾਗਾ ਯਾਰ। ਐਡਾ ਕੁਛ ਤਾਂ ਹੋ ਗਿਆ ਹੁਣ ਤੇਰੇ ਸਾਹਮਣੇ ਹੀ ਆ। ਮੈਂ ਤਾਂ ਸਿਰਫ ਤੈਨੂੰ ਗੱਲ ਕੀਤੀ ਆ ਇੱਕ, ਜੇ ਕਿਸੇ ਪਾਸੇ ਨਾ ਹੋਇਆ ਵੀ ਮੈਂ ਤਾਂ ਊਂ ਗੱਲ ਕਹੀ ਆ ਵੀ ਚੱਲ ਭਈ ਪਸ਼ੂ ਵੇਚ ਕੇ ਲਾ ਦਿਆਂਗੇ। ਕੋਈ ਨਹੀਂ, ਠੰਡੇ ਮੱਤੇ ਨਾਲ ਸੋਚ ਤੂੰ ਜੀਤੋ, ਐਡੀ ਪਰੇਸ਼ਾਨ ਨਾ ਹੋ। ਆਪਾਂ ਐਂ ਕਰਦੇ ਆ, ਆਪਾਂ ਬੰਤੋ ਕੇ ਘਰੇ ਚੱਲਦੇ ਆ, ਉਹਨੂੰ ਕਹਿ ਦਿੰਨੇ ਆ, ਆਪਾਂ ਆਪ ਨਹੀਂ ਜਾਂਦੇ। ਜੇ ਆਪਾਂ ਗਏ ਉਹਦੇ ਕੋਲੇ ਜਾ ਕੇ ਆਪਾਂ ਨੂੰ ਫਿਰ ਸੌ ਸੌ ਕੁਝ ਬੋਲੂਗੀ, ਠੀਕ ਹੈ ਨਾ?
ਬੋਲੀ ਜਾਵੇ, ਮੈਂ ਤਾਂ ਗੱਲ ਕਰਕੇ ਰਹੂੰਗੀ, ਭਾਵੇਂ ਮੇਰੇ ਗਲ ਪੈ ਜਾਂਦੀ ਹੈ ਤਾਂ ਪੈ ਜੇ।
ਫਿਰ ਉਹ ਤੂੰ ਤਾਂ ਲੜਾਈ ਨੂੰ ਥਾਂ ਕਰੀ ਜਾਨੀ ਹੈਗੀ ਹੁਣ।
ਨਾ ਅੱਗੇ ਉਹ ਨਹੀਂ ਸੀ ਕਰਦੇਗੇ, ਜੇ ਹੁਣ ਮੈਂ ਬੋਲਣ ਲੱਗ ਗਈ ਤੈਨੂੰ ਐ ਲੱਗਦਾ ਵੀ ਇਹ ਲੜਾਈ ਨੂੰ ਥਾਂ ਕਰਦੀ ਆ।
ਉਹ ਉਹਦੇ ਵਾਲੀ ਜਿਹੜੀ ਇੱਥੇ ਲੜਾਈ ਹੋਈ ਜਿਹਦੇ ਨਾਲ ਕੁੱਟ ਕਟੀਰਾ ਹੋਇਆ ਸੀ, ਤਾਂ ਹੀ ਤਾਂ ਇੱਥੋਂ ਗਏ ਸੀ, ਤਾਂ ਹੀ ਜਿੰਦਾ ਕੁੰਡਾ ਲਾ ਕੇ ਗਏ ਸੀ ਵੀ ਚੱਲ ਮਹੀਨਾ ਟਲ ਜਾਂਦੇ ਆ। ਮੈਨੂੰ ਕੀ ਪਤਾ ਸੀਗਾ ਆਹ ਸਿਆਪਾ ਹਜੇ ਗਲ 'ਚ ਪਿਆ ਹੋਇਆ, ਮੈਂ ਤਾਂ ਭੁੱਲ ਗਿਆ, ਦਿਮਾਗ 'ਚੋਂ ਨਿਕਲ ਗਿਆ। ਮੈਨੂੰ ਐਸੀ ਕਿਸ਼ਤ ਭਰਿਆ ਹੋਣਗੇ, ਮਹੀਨਾ ਹੋ ਗਿਆ, ਮੈਂ ਆਖਿਆ ਕਿਸ਼ਤ ਹੀ ਨਹੀਂ ਭਰੀ ਐਤਕੀ ਇਹਨਾਂ ਨੇ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਹੈਗਾ।
ਅੱਛਾ ਤਿੰਨ ਲੱਖ ਸੱਤਰ ਹਜ਼ਾਰ ਕੱਲਾ ਲਾਉਣਾ ਇਹਨਾਂ ਦਾ?
ਤਿੰਨ ਲੱਖ ਸੱਤਰ ਹਜ਼ਾਰ ਤਾਂ ਕੱਲੀ ਕਿਸ਼ਤ ਆ ਜਿਹੜੀ ਛੇ ਮਹੀਨੇ ਬਾਅਦ ਆਉਂਦੀ ਹੈ। ਲੋਨ ਤਾਂ ਵੀਹ ਲੱਖ ਮੰਗੂਗਾ, ਪੱਚੀ ਲੱਖ ਭਰਨਾ ਆਪਾਂ
ਵੇ ਬੇਬੂ ਮੈਂ ਮਰ ਜਾ, ਇੰਨੇ ਪੈਸੇ ਮੈਂ ਇੰਨੇ ਪੈਸੇ ਕਿੱਥੋਂ ਭਰਾਂਗੇ? ਇਹ ਤਾਂ ਪਸ਼ੂ ਵੇਚ ਕੇ ਵੀ ਨੀ ਪੂਰੇ ਹੁੰਦੇ, ਘਰ ਵੇਚ ਕੇ ਵੀ ਨੀ ਪੂਰੇ ਹੋਣੇ ਜਿੰਨੇ ਤੂੰ ਗਣਾਈ ਜਾਂਦਾ ਹੈਗਾ।
ਆਪਾਂ ਤੇ ਯਾਰ ਮੇਰੀ ਗੱਲ ਸੁਣਾ, ਤੂੰ ਕਿਉਂ ਟੈਨਸ਼ਨ ਲਈ ਆ? ਆਪਾਂ ਥੋੜੀ ਭਰਨੇ ਆ, ਕੋਠੀ ਤਾਂ ਉਹਨਾਂ ਨੇ ਪਾਈ ਆ।
ਬੈਠੇ ਆਰਾਮ ਨਾਲ ਕੋਠੀ 'ਚ।
ਹਾਂ, ਆਪੇ ਭਰ ਦੇਣਗੇ।
ਹਾਂ ਇੱਥੇ ਖੋਲੇ 'ਚ ਖੋਲੇ ਵਾਲਿਆਂ ਨੂੰ ਸੋਚਾਂ।
ਸੋਚਾਂ ਫਿਰ ਮੇਰੀ ਗੱਲ ਸੁਣ, ਤੈਨੂੰ ਕਹੀ ਜਾਂਦਾ, ਤੂੰ ਤਾਂ ਨਾ ਉਹੀ ਘਬਰਾਈ ਜਾਂਦੀ, ਅੱਜ ਪਤਾ ਨਹੀਂ ਤੈਨੂੰ ਕੀ ਹੋਇਆ, ਤੂੰ ਤਾਂ ਮੈਨੂੰ ਵੀ ਟੈਨਸ਼ਨ ਪਾਈ ਜਾਂਦੀ ਹੈ।
ਹੂੰ
ਜਦੋਂ ਪੈਸੇ ਲਏ ਕਰਦੇ ਉਹਨਾਂ ਨੇ, ਵਰਤੇ ਉਹਨਾਂ ਨੇ, ਆਪੇ ਭਰਨਗੇ।
ਨਾ ਪੈਸੇ ਟੈਨਸ਼ਨ ਲਵਾਂ ਕਿ ਮਾੜੀ ਮੋਟੀ ਗੱਲ ਐ, ਸੌ ਪੰਜਾਹ ਦੀ ਗੱਲ ਨੀ ਗੀ, ਪੱਚੀ ਲੱਖ ਲੈ ਕਰ ਲੋ ਗੱਲ।
ਪੱਚੀ ਲੱਖ ਹੁਣ ਫਿਰ ਮੈਂ ਦੱਸ ਕੀ ਕਰ ਸਕਦਾ ਹੁਣ? ਮੈਂ ਉਦੋਂ ਮੈਥੋਂ ਕਰਾ ਲਿਆ ਇਹਨਾਂ ਨੇ ਕੰਮ, ਗਲਤੀਆਂ ਤਾਂ ਮੇਰੀਆਂ ਵੀ ਐ, ਕੱਲੀਆਂ ਉਹਨਾਂ ਦੀਆਂ ਨਹੀਂ ਗਲਤੀਆਂ ਮੇਰੀਆਂ ਵੀ ਮਗਰ ਲੱਗ ਗਿਆ।
ਵੇ ਮੈਨੂੰ ਇੱਕ ਗੱਲ ਦੱਸ, ਤੂੰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਆਹ ਦਿਨ ਦੇਖਣ ਵਾਸਤੇ ਵਿਆਹ ਕਰਾਇਆ ਸੀ? ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਤੂੰ। ਜੇ ਉਹਨਾਂ ਦੇ ਵਿੱਚ ਵੜ ਕੇ ਰਹਿਣਾ ਸੀ, ਮੈਨੂੰ ਕਿ ਲਿਆਂਦਾ?
ਤੇਰੀ ਕਿਉਂ ਜ਼ਿੰਦਗੀ ਬਰਬਾਦ ਕਰਤੀ ਮੈਂ? ਸਾਰੇ ਮੈਨੂੰ ਹੀ ਕਹੀ ਜਾਂਦੇ। ਅੱਛਾ ਉਹ ਕਹਿੰਦੇ ਸਾਡੀ ਜ਼ਿੰਦਗੀ ਬਰਬਾਦ ਕਰਤੀ ਤੂੰ, ਤੂੰ ਕਹੀ ਜਾਂਦੀ ਮੇਰੀ ਜ਼ਿੰਦਗੀ ਬਰਬਾਦ ਕਰਤੀ, ਮੈਂ ਇਕੱਲਾ ਹੀ ਮਾੜਾ ਹੋ ਗਿਆ ਫਿਰ ਹੈ।
ਸੋਚਦਾ ਨਹੀਂ ਨਾ ਕਰਨ ਵੇਲੇ, ਉਹਨਾਂ ਦਾ ਨੀ ਅੰਗੂਠਾ ਲਵਾਇਆ ਗਿਆ, ਸਾਈਨ ਕਰਾਏ ਗਏ ਜਦੋਂ ਲੋਨ ਲੈਣਾ ਸੀ, ਮੂਹਰੇ ਹੋ ਗਿਆ ਚੌੜਾ ਹੋ ਕੇ।
ਮੇਰੀ ਮੇਰੀ ਗੱਲ ਸੁਣ ਬਾਈ, ਉਦੋਂ ਜ਼ਮੀਨ ਦਾ ਇਹਨਾਂ ਦਾ ਰੌਲਾ ਚੱਲੀ ਜਾਂਦਾ ਸੀ, ਹਜੇ ਇਹਦੇ ਨਾਂ ਤੇ ਪੂਰੀ ਨਹੀਂ ਸੀ ਚੜੀ, ਠੀਕ ਹੈ ਨਾ? ਫਿਰ ਉਹ ਮੈਨੂੰ ਕਹਿੰਦੇ ਤੂੰ ਨੰਬਰ ਦੇ ਦੇ, ਕਹਿੰਦੇ ਵੀ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਫਿਰ ਉਦੋਂ ਕਿਹੜਾ ਪਤਾ ਸੀ ਵੀ ਆਪਣੀ ਕੋਈ ਗੱਲਬਾਤ ਹੋ ਜੂ, ਐ ਵਿਆਹ ਹੋ ਜੂਗਾ।
ਆਹੋ ਭਰ ਹਰਜਾਨੇ ਫਿਰ
ਚੱਲ ਭਰ ਦਿਆਂਗੇ ਯਾਰ, ਫਿਰ ਦੱਸ ਇਹਦੇ ਚ ਕੀ ਗੱਲ। ਹੁਣ ਦੱਸ ਮੈਂ ਕੀ ਕਰ ਸਕਦਾ, ਜਿਹੜਾ ਕੁਝ ਹੁਣ ਹੋਣਾ ਸੀ ਉਹ ਤਾਂ ਹੋ ਗਿਆ।
ਐਂ ਭਰ ਦੇਂਗਾ, ਇੱਕ ਪਲਾਂਗ ਵੀ ਪੱਟੀ ਤੂੰ।
ਚੱਲ ਮੈਂ ਨਹੀਂ ਭਰਦਾ ਹੁਣ, ਮੇਰੀ ਗੱਲ ਸੁਣ, ਆਪਾਂ ਚੱਲਦੇ ਆ ਬੰਤੋ ਦੇ ਕੋਲ।
ਚੱਲ ਹੁਣ ਉਹ ਹਜੇ ਮੱਥਾ ਲਾਉਣਾ ਬਾਕੀ ਆ।
ਤੂੰ ਮੱਥਾ ਲਾਉਣ ਦੀ ਲੋੜ ਨਹੀਂ, ਕੇਰਾਂ ਆਪਾਂ ਬੰਤੋ ਨੂੰ ਸੁਣਵਾਈ ਕਰਿਆਵਾਂਗੇ ਭਾਈ। ਉਦੋਂ ਤੁਸੀਂ ਸੀਗੇ ਵਿੱਚ ਜਿੱਦੇ ਗੱਲਬਾਤ ਹੋਈ ਸੀ, ਠੀਕ ਆ? ਤੇਜਾ ਵੀ ਵਿੱਚ ਸੀ, ਹੁਣ ਤੇਜਾ ਤਾਂ ਜਾਈ ਜਾਂਦਾਗਾ ਉੱਥੇ ਤਲਵੰਡੀ ਸਾਬੋ, ਉਹਨੂੰ ਮੱਥਾ ਟੇਕ ਆਉਣ ਦੇ ਹੱਥ ਨਹੀਂ, ਉਹਨਾਂ ਨਾਲ ਵੀ ਗੱਲ ਕਰ ਲੂੰਗਾ ਮੈਂ। ਕੇਰਾ ਬੰਤੋ ਘਰੇ ਜਾ ਕੇ ਗੱਲਬਾਤ ਕਰੇ ਆਉਣੇ ਆਪਾਂ, ਦੇਖ ਲੈਨੇ ਭਾਈ ਵੀ ਹੁਣ ਤੁਸੀਂ ਦੱਸੋ ਵੀ ਵਿੱਚ ਤੁਸੀਂ ਸੀਗੇ। ਚੱਲ ਤੂੰ ਉੱਠ ਮੇਰੇ ਨਾਲ ਤੁਰ।
ਕੋਈ ਨਾ ਗੱਲ ਨਾਲੇ ਮੈਂ ਕਰੂੰ ਉੱਥੇ, ਮਿੱਚ ਮਿੱਚ ਜੇ ਕਰੀ ਜਾਂਦਾ ਰਹਿਣਾ ਤੂੰ।
ਮੇਰੀ ਗੱਲ ਸੁਣ ਲੈ, ਤੂੰ ਗੱਲ ਤੂੰ ਗੱਲ ਕਿਵੇਂ ਕਰੇਂਗੀ? ਤੈਨੂੰ ਗੱਲ ਦਾ ਜਦੋਂ ਪਤਾ ਹੀ ਨਹੀਂ ਬਿਜਲੀ ਦਾ, ਆਖਣਗੇ ਲੋਕ ਹੁਣ ਆਪ ਗੱਲਾਂ ਮੁਖਤਿਆਰੀ ਕਰਦੀ ਏ ਮੂਹਰੇ ਆ ਕੇ। ਤੁਸੀਂ ਮੇਰੀ ਨਾ ਤੁਸੀਂ ਰਹਿਣ ਦਿਓ, ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਆਪੇ ਗੱਲ ਕਰ ਲੂੰ, ਤੂੰ ਮੇਰੇ ਨਾਲ ਚੱਲ ਵੜੀ, ਜੇ ਤੈਨੂੰ ਗੱਲ ਜਿਹੜੀ ਚੰਗੀ ਲੱਗੀ ਬਸ ਉਹ ਬੋਲੀ, ਠੀਕ ਹੈ ਨਾ?
ਅੱਛਾ
ਬਿਨਾਂ ਫਾਲਤੂ ਤੋਂ ਬੋਲਦੀ ਭਲਾ ਚੰਗੀ ਲੱਗੇਗੀ ਉੱਥੇ ਜਦੋਂ ਮੈਂ ਬੈਠਾ ਹੋਊਂਗਾ।
ਨਾ ਹੁਣ ਹਜੇ ਕੀ ਰਹਿ ਗਿਆ ਬਾਕੀ?
ਉਹ ਮੈਂ ਕੇਰਾਂ ਗੱਲ ਆਪੇ ਕਰ ਲੂੰਗਾ, ਚੱਲ ਹੋ ਖੜੀ।
ਚੱਲ ਕਿੱਥੇ ਜਾਣ ਨੂੰ ਸਿਆਪੇ ਪਾਏ ਇਹਨਾਂ ਦੇ ਘਰੇ ਆ ਕੇ ਪੜ ਪੜ ਕੇ ਲੈ।
ਕੁੜੇ ਕਿੱਧਰ ਆ ਗਈ ਸੀ? ਲੱਗੀ ਤਾਂ ਮੇਰਾ ਤਾਂ ਜੀ ਨਹੀਂ ਲੱਗਾ ਅੱਗੇ ਤੇਰੇ ਬਿਨਾਂ।
ਲੈ ਕੇ ਆਂਦੀ ਹੈ।
ਮੇਰਾ ਕਿਹੜਾ ਜੀ ਲੱਗਿਆ ਤੁਹਾਡੇ
ਠੀਕ ਠਾਕ ਵਧੀਆ, ਹਾਂ ਲੈ ਹੋਰ
ਠੀਕ ਹੈ ਨਾ ਮੋਢਾ ਮੂੰਹ ਪਿਆ ਸੌਰੀ ਜਾ ਕੇ ਆਇਆ ਮੈਨੂੰ ਲੱਗਦਾ।
ਤਾਂ ਹੀ ਤਾਂ ਭੁੱਲ ਗਿਆ।
ਸੱਚੀ ਸੁੰਨਾ ਸੁੰਨਾ ਘਰ ਲੱਗਦਾ ਸੀ ਭਾਈ ਤੁਹਾਡਾ ਤਾਂ।
ਤੇਰਾ ਮੋਟਰਸਾਈਕਲ ਖਰਾਬ ਹੀ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਹੋਰ
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਇੱਥੇ ਬਈ।
ਅੱਜ ਤਾਂ ਚੰਗਾ ਹੀ ਦਿਨ ਚੜਿਆ ਸੀ ਹੈ, ਜਿਹੜੇ ਤੁਹਾਡੇ ਦਰਸ਼ਨ ਹੋ ਗਏ।
ਹੋਰ ਅੱਜ ਹੀ ਆਏ ਆ ਅਸੀਂ ਤਾਂ। ਹੋਰ
ਮੈਂ ਕਿੱਥੇ ਬੈਠਾ?
ਖੜ ਜਾ ਪੁੱਤ, ਬਹਿ ਜਾ ਇੱਧਰ, ਬਹਿ ਜਾ ਬਹਿ ਜਾ, ਕੋਈ ਨਹੀਂ ਜੀ ਤੂੰ ਇੱਧਰ ਨੂੰ ਹੋ ਜਾ ਪੁੱਤ।
ਹੋ ਠੀਕ ਸੀ ਜੀ ਸਾਰੇ?
ਠੀਕ ਠਾਕ, ਵਧੀਆ, ਸਾਰੇ ਠੀਕ
ਪਿੰਡ ਦਾ ਰਾਹ ਹੀ ਭੁੱਲ ਗਏ ਤੁਸੀਂ ਤਾਂ।
ਲੈ ਹੋਰ ਭਾਈ।
ਨਾ ਬਸ।
ਹੋਰ ਪੇਕੀ ਗਈ ਸੀ ਕਿ ਕੋਈ ਭੈਣ ਭੂਣ ਕੋਲੇ ਗਈ ਸੀ?
ਪੇਕੀ ਗਈ ਸੀ।
ਹੋਰ ਠੀਕ ਹੈ ਸਾਰੇ ਪੇਕਿਆਂ ਦੇ?
ਹਾਂ ਸਾਰੇ ਠੀਕ ਹੈ, ਵਧੀਆ। ਤੂੰ ਦੱਸ
ਚੱਲ ਵਧੀਆ।
ਚਾਚੀ ਇਹਦੀ ਆ ਤਾਂ ਹੈ ਨਹੀਂ, ਤੈਨੂੰ ਪਤਾ ਤਾਂ ਹੈ,
ਕਿਵੇਂ ਰਿਹਾ ਮੇਰੇ ਮਗਰੋਂ?
ਆਹੋ।
ਮਾਂ ਪਿਓ ਤਾਂ ਹੈ ਨਹੀਂ ਸੀ, ਚਾਚੇ ਚਾਚੀ ਨਹੀਂ ਪਾਲੀ ਦੇ ਇਹ।
ਚੱਲ ਭਾਈ ਮਿਲ ਆਏ।
ਹੂੰ ਮਿਲੇ ਕੀ ਆਏ ਉੱਥੇ, ਅਸੀਂ ਤਾਂ ਰਾਜਸਥਾਨ ਚ ਗਏ ਸੀਗੇ।
ਹੋਰ
ਅਮ, ਆਪਣੇ ਤਾਂ ਹੋਰ ਹਿਸਾਬ ਉਹਨਾਂ ਤਾਂ ਰਹਿਣੀ ਸਹਿਣੀ ਹੋਰ ਹੈ ਉੱਥੇ।
ਹੂੰ
ਆਏਂ ਤਾਂ ਫਿਰ ਫਰਕ ਹੁੰਦਾ।
ਹਾਂ
ਅੱਜ ਹਾਂ, ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਹੁੰਦਾ
ਰੀਤੀ ਰਿਵਾਜਾਂ ਦਾ ਫਰਕ ਆ।
ਹਾਂ, ਤੇ ਹੋਰ ਦੱਸੋ।
ਫਿਰ। ਹੋਰ ਤਾਂ ਠੀਕ ਹੈ। ਤੇ ਆਹ ਮੁੰਦਰਾਂ ਜਿਹੀਆਂ ਮੈਨੂੰ ਲੱਗਦਾ ਸਹੁਰਿਆਂ ਨੇ ਪਾਤੀਆਂ ਹਨਾ?
ਨਾ ਸਹੁਰਿਆਂ ਨੇ ਤਾਂ ਕਿੱਥੋਂ ਆਦੀਆਂ, ਉਹ ਤਾਂ ਜਦੋਂ ਆਹ ਕੰਨਾਂ ਵਾਲੇ ਬਣਵਾ ਕੇ ਲਿਆ ਕੇ ਦਿੱਤੇ ਸੀ ਇਹਦੇ, ਉਦੋਂ ਲਿਆ ਕੇ ਬਣਵਾ ਕੇ ਰੱਖ ਲਈਆਂ ਸੀ ਮੈਂ, ਮੌਕਾ ਨਹੀਂ ਮਿਲਿਆ ਕਦੇ।
ਅੱਛਾ, ਹਾਂ ਸੋਹਣੇ ਆ।
ਉਹਦੇ ਫਿਰ ਹੁਣ ਦੀਵਾਲੀ ਵਾਲੇ ਦਿਨ ਮੈਨੂੰ ਕਹਿੰਦੀ ਤੂੰ ਪਾ ਲੈ ਕੱਢ ਕੇ, ਕਹਿੰਦੀ ਇਹ ਕੁਛ ਨਹੀਂ ਹੁੰਦਾ।
ਚੱਲ ਵਧੀਆ ਭਾਈ, ਜੇ ਸਿਉਣਾ ਹੈਗਾ ਤਾਂ ਫੇਰ ਹੀ ਪਾਉਨੇ ਹੋ।
ਹੋਰ
ਹਾਂ ਉਹ ਮੈਂ ਕਿਹਾ
ਮੈਂ
ਉਹੀ ਗੱਲ, ਸਹੁਰਿਆਂ ਨੇ ਕੀ ਕਰ ਕਰਾ ਕੇ ਪਾਉਣੀਆਂ ਸੀਗੀਆਂ, ਮਾਂ ਪਿਓ ਬਿਨਾਂ ਕੌਣ ਪਾਉਂਦਾ ਹੈਗਾ?
ਇਹ ਤਾਂ ਹੈ।
ਚਾਚੇ ਤਾਏ ਤਾਂ ਤੈਨੂੰ ਪਤਾ ਹੈ।
ਹਾਂ ਭਾਈ, ਇਹ ਤਾਂ ਠੀਕ ਹੈ ਗੱਲ ਤੇਰੀ।
ਹਾਂ
ਹੂੰ
ਆਪਦੇ ਬਗਾਨੇ ਹੋ ਜਾਂਦੇ ਆ।
ਤੇ ਹੋਰ ਹੋ ਹੀ
ਹਾਂ,
ਹੂੰ ਬਗਾਨੇ ਤਾਂ ਕਿੱਥੋਂ ਬਣਨਗੇ?
ਜਾਂਦੇ ਆ।
ਦੇਖੀ ਜਾਂਦੇ ਆ, ਦੇਖੀ ਜਾਂਦੇ ਆ।
ਹੂੰ ਹੋ ਹੀ ਪਏ ਆ ਹੁਣ ਤੇਰੇ ਸਾਹਮਣੇ ਹੀ ਆ, ਕਿਹੜਾ ਕੋਈ ਬੇਗਾਨੀ ਗੱਲ ਆ।
ਹੂੰ
ਬਾਹਰ
ਕਾਹਦੀ ਬਗਾਨੀ ਗੱਲ ਭਾਈ, ਮੈਂ ਤਾਂ ਜਦੋਂ ਜਾਵਾਂ ਤੁਹਾਡੇ ਘਰੇ ਜਿੰਦਾ ਜਿੰਦਾ ਦੇਖ ਕੇ ਤੇ ਭਾਈ ਮੈਂ ਤਾਂ ਮੁੜਿਆ, ਮੈਂ ਤਾਂ ਬਲਾਂ ਚਿੱਤ ਪੁੱਸੇ।
ਇਹ ਤਾਂ ਪਿੱਛੇ ਪਏ। ਹਾਂ
ਮੈਂ ਕਿਹਾ ਚੰਦਰਿਆਂ ਨੇ ਇੰਨਾ ਕਲੇਸ਼ ਕੀਤਾ ਤੇ ਮੈਂ ਕਿਹਾ ਬਾਗੇ, ਮੈਂ ਤਾਂ ਆਏਂ ਸੀ ਤੁਸੀਂ ਆਉਂਦੇ ਨਹੀਂ ਹੁਣ।
ਹੋਰ
ਨਾ ਨਾ, ਉਹ ਫਿਰ ਅਸੀਂ ਤਾਂ ਨਾ ਮੈਨੂੰ ਤੇ ਮੇਰੀ ਭੈਣ ਨੇ ਕਹਿਤਾ, ਕਹਿੰਦੀ ਵੀ ਤੁਸੀਂ ਟਾਲ- ਪਹਿਲਾਂ ਤਾਂ ਮੈਨੂੰ ਆਪਦੇ ਕੋਲ ਬੁਲਾਇਆ ਸੀਗਾ, ਫਿਰ ਮੈਂ ਉੱਥੇ ਜਾਂਦਾ ਚੰਗੇ ਨਹੀਂ ਲੱਗਦੇ ਸੀ ਲੋਕ ਵੀ, ਫਿਰ ਤੈਨੂੰ ਪਤਾ ਸੌ ਉਂਗਲਾਂ ਵਾਲੇ ਉਹਨਾਂ ਨੂੰ
ਅੱਛਾ, ਹਾਂ, ਅੱਛਾ,
ਹੂੰ
ਕਹਿੰਦੇ ਵੀ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਕਿਵੇਂ ਕੁਛ, ਅੱਜ ਤੱਕ ਤਾਂ ਮਾਮਾ ਆਏ ਨਹੀਂ ਆਇਆ ਸੀ ਫਲਾਨਾ ਧਮਕਾ।
ਹਾਂ ਭਾਈ।
ਹੂੰ
ਮੈਂ ਕਿਹਾ ਨਾ ਭਈ ਅਸੀਂ ਇਹਦੇ ਕੋਲ ਵਗ ਜਾਂਗੇ। ਉੱਥੇ ਜਾਏ ਮਹੀਨੇ ਮੰਗੂ ਲਾਇਆ, ਮਹੀਨਾ ਡੇਢ ਮਹੀਨਾ ਲਾਇਆ ਉੱਥੇ ਅਸੀਂ।
ਹਮ। ਮੈਂ ਤਾਂ ਦੀਵਾਲੀ ਵਾਲੇ ਦਿਨ ਵੀ ਉਡੀਕਿਆ ਤੁਹਾਨੂੰ, ਮੈਂ ਕਿਹਾ ਆਉਣਗੇ।
ਅੱਛਾ।
ਹਾਂ
ਬਸ ਉੱਥੇ ਹੀ ਦੀਵਾਲੀ ਮਨਾਲੀ, ਕਾਹਦੀਆਂ ਦੀਵਾਲੀਆਂ ਸਾਡੀਆਂ, ਇਹੀ ਮਨਾਉਣ।
ਹਾਂ, ਦੀਵਾਲੀ ਤਾਂ ਇਹਨਾਂ ਦੀ ਭਾਈ ਉਹੀ ਗੱਲ, ਆਪਣੀ ਤਾਂ ਫੇਰ ਵੀ ਠੀਕ ਸੀ ਪੁੱਤ, ਤੇ ਦੀਵਾਲੀ ਤਾਂ ਲਾਡੀ ਕੇ ਬੁਰਾ ਹਾਲ ਸੀ, ਕਾਲੀ
ਹੂੰ
ਅੱਛਾ, ਕਿਉਂ?
ਦੀਵਾਲੀ ਸੀ।
ਹੈਂ?
ਹਾਂ,
ਸਾਨੂੰ ਘਰੋਂ ਕੱਢ ਕੇ ਵੀ ਨਹੀਂ ਉਹਨਾਂ ਨੇ ਦੀਵਾਲੀ ਵਧੀਆ ਮਨਾਈ।
ਹੂੰ
ਤੁਸੀਂ ਕੀ ਵਗ ਗਏ, ਉਹਨਾਂ ਦਾ ਡੋਲਾ ਹੀ ਵਗ ਗਿਆ, ਕੱਲੀ ਫਿਰਦੀ ਹੈਗੀ ਫਾਂ
ਅੱਛਾ।
ਕਿਉਂ ਬਹੂ ਬਾਗੀ?
ਫਾਂ ਕਰ ਬਹੂ ਬਾਗੀ। ਲੈ ਬਹੂ ਦੀ ਮਾਂ ਨੂੰ ਮੈਂ ਫੋਨ ਕਰਤਾ, ਮੈਂ ਆਖਿਆ ਵੀ ਜਦੋਂ ਵਰਤਾ ਆਪ ਕਰਦੀ ਹੈ ਇਹ।
ਹੂੰ
ਹਾਂ
ਮੈਂ ਆਖਿਆ ਭਾਈ ਉਹਨਾਂ ਦਾ ਤਾਂ ਸਮਝੌਤਾ ਨਹੀਂ ਹੋਇਆ ਜ਼ਮੀਨ ਜਮੂਨ ਦਾ, ਤਾਂ ਦੇਖ ਲੈ ਕਿਵੇਂ ਕਰਨਾ। ਤੇ ਉਹ ਤਾਂ ਆਈ ਭੱਕੀ ਪਕਾਈ ਫਿਰ ਲੈ ਗਈ ਮਨਿੰਦਰ ਨੂੰ।
ਅੱਛਾ ਲੈ ਗਈ।
ਮੈਂ ਕਿਹਾ ਇਹਨੂੰ ਪਤਾ ਤਾਂ ਲੱਗੇ ਵੱਡੇ ਨੇ ਕੌੜੇ ਵਾਲੀ ਨੂੰ
ਹਾਂ
ਆਹੋ,
ਵੀ ਦੂਜੇ ਨੂੰ ਤਪਾਉਣਾ ਸੌਖਾ ਕਿ ਜੇ ਆਪਦੇ ਘਰੇ ਅੱਗ ਲੱਗਦੀ ਉਦੋਂ ਕਿਵੇਂ ਹੁੰਦਾ।
ਆਹ ਤਾਂ ਤੂੰ ਬਲਾ ਹੀ ਵਧੀਆ ਕੰਮ ਕੀਤਾ।
ਉਹ ਵਧੀਆ ਵਾਲੀ ਕਿਹੜੀ ਗੱਲ ਆ, ਚਲੋ ਤਾਂ ਹੁਣ ਆਪਣੀ ਉਹਦੇ ਤਾਂ ਨਹੀਂ ਕੁਝ ਵਿਗਾੜਿਆਗਾ।
ਹੂੰ
ਲੈ
ਨਹੀਂ, ਬੰਦੇ ਨੂੰ ਨਾ ਪਤਾ ਲੱਗ ਜਾਂਦਾ ਵੀ ਜਦੋਂ ਆਪਾਂ ਦੂਜੇ ਬੰਦੇ ਨਾਲ ਵਰਤਾਂ ਕਰਦੇ ਆ ਤੇ ਆਪਦੇ ਨਾਲ ਹੁੰਦੀਆਂ ਫਿਰ ਕਿਵੇਂ ਲੱਗਦਾ।
ਇਹ ਤਾਂ ਝੂਠ ਮਾਰ ਕੇ ਉਹਨੂੰ ਲੈ ਕੇ ਆਇਆ ਮਾਤਾ
ਹਾਂ,
ਹਾਂ
ਹੈ, ਝੂਠਾਂ ਦੇ ਹੋਏ ਪਿਆ ਜੀ ਇਕੱਲੇ,
ਝੂਠਾਂ ਦੇ ਤਾਂ ਹੋਏ ਪਏ ਆ ਹੁਣ, ਬਸ ਆਹੀ ਤਾਂ ਗੱਲਾਂ ਗੀਆਂ ਹੁਣ ਵਿੱਚ ਨੇ ਕੀ ਆ ਹੋ ਗਈ।
ਮੂੰਹ ਤੋਂ ਮੱਖੀ ਨਹੀਂ ਉੱਡਦੀ ਹੁਣ ਤਾਂ।
ਹੂੰ ਤਾਂ ਹੀ ਐ ਦੋਨੇ ਜਵਾਕ ਵਿਆਹ ਤੇ ਚੱਲ ਆਏ ਹੋਗਾ ਸੀਗਾ, ਇਹ ਤਾਂ ਐ ਸੁਰਖਰੂ ਹੋ ਕੇ ਬੈਠ ਗਈ ਹੈ, ਤਾਂ ਗੱਲ ਐ ਸੀਗੀ।
ਹੂੰ
ਗੱਲ ਤਾਂ ਸੀਗੀ ਤੇਰੀ ਜ਼ਮੀਨ ਤੇ ਛਾਲਾਂ ਵੱਜਦੀਆਂ ਸੀ ਤਾਂ ਫਿਰਦੀ ਸੀ ਸ਼ੁਕਰੀ ਉਦੋਂ, ਹੁਣ ਤਾਂ ਮੂੰਹ ਤੋਂ ਮੱਖੀ ਨਹੀਂ ਉੱਡਦੀ।
ਹੂੰ
ਹੁਣ ਤਾਂ ਕਿੱਥੇ।
ਉਹੀ ਤਾਂ ਗੱਲ ਹੈ।
ਹਾਂ, ਉਹ ਹਰਪ੍ਰੀਤ ਵੀ ਘਰੇ ਆ ਗਈ।
ਹਜੇ ਤਾਂ
ਉਹ ਵੀ ਦਵਾ ਦਿੱਤੀ ਹੋਰ ਉਹਨੇ, ਕਾਲੇ ਨੇ ਉਹਦੀ ਕੁੱਟ ਕੇ ਦਵਾ ਦਿੱਤੀ।
ਹਰਪ੍ਰੀਤ ਵੀ ਘਰੇ?
ਉਹ ਤਾਂ ਪਹਿਲਾਂ ਬਿਮਾਰ ਰਹੀ, ਉਹਨੂੰ ਦਵਾਈਆਂ ਦਵਾਈਆਂ ਦਵਾਉਂਦੇ ਰਹੇ
ਹਾਂ,
ਅੱਛਾ।
ਤੇ ਹੁਣ ਮਾਵਾਂ ਧੀਆਂ ਆ ਗਈਆਂ, ਉਹ ਬਹੂ ਗਈ ਵੀ ਆ, ਹੁਣ ਪਤਾ ਨਹੀਂ ਪ੍ਰਾਹੁਣਾ ਲਿਜਾਊ ਕਿ ਨਾ ਲਿਜਾਊ।
ਲੈ।
ਝੂਠ ਵਾਲਾ ਚਿਰ ਨਹੀਂ ਨਾ ਪੁੱਗਦਾ ਜੀ, ਝੂਠ ਦੇ ਸਿਰ ਤੇ ਕਿੰਨਾ ਕੁ ਚਿਰ ਆਪਾਂ ਛਾਲਾਂ ਮਾਰ ਲਾਂਗੇ।
ਹਾਂ
ਉਹ ਜਿਵੇਂ ਕੀਤੀਆਂ ਉਵੇਂ ਅੱਗੇ ਆਉਣਗੀਆਂ, ਕੋਈ ਗੱਲ ਨਹੀਂ ਹੈ,
ਹਾਂ, ਇਹ ਤਾਂ ਹੈ।
ਹਾਂ, ਉਹ ਤਾਂ ਹੈ,
ਕੰਡੇ ਬੀਜੇ ਆ ਜਿਵੇਂ ਚੁਗੂਗੇ ਆਪ ਹੀ ਹੁਣ।
ਉਵੇਂ ਅੱਗੇ ਆਉਣਗੀਆਂ। ਹੂੰ
ਸਹੀ ਗੱਲ ਹੈ।
ਹੂੰ।
ਉਹ ਅਸੀਂ ਤਾਂ ਇਹਨਾਂ ਨੂੰ ਕਦੇ ਐ ਨਹੀਂ ਸੀ ਕਿਹਾ, ਮੈਂ ਤਾਂ ਹੁਣ ਵੀ ਨਹੀਂ ਸੀ ਕਦੇ ਇਹਨਾਂ ਤੋਂ ਭੱਜਿਆ।
ਹੂੰ।
ਆਪ ਹੀ ਨਹੀਂ, ਜੀਭ ਨਹੀਂ ਨਾ ਹੈਗੀ ਜਿਹੜੀ, ਜੀਭ ਨਹੀਂ ਨਾ ਇਹਦੀ ਹੈਗੀ ਕੱਟਣ ਵਾਲੀ।
ਔਖਾ ਹੋ ਗਿਆ ਭਾਈ, ਹੁਣ ਅੱਧ ਵੱਢ ਕੇ ਦੇਣਾ ਔਖਾ ਹੋ ਗਿਆ।
ਹੂੰ ਹਾਂ, ਔਖਾ ਹੋ।
ਹੂੰ
ਜਿਹੜੀ ਗੱਲ ਹੈ ਹੈਂ, ਜਦੋਂ ਬੰਦੇ ਨੂੰ ਖਾਣ ਨੂੰ ਮਿਲੇ ਉਹ ਤਾਂ ਫਿਰ ਖਵਾਉਣ ਵਾਲਾ ਚੰਗਾ ਲੱਗਦਾ,
ਹੂੰ ਚੰਗਾ ਲੱਗ।
ਹਾਂ,
ਜਦੋਂ ਅਗਲਾ ਪਾਸਾ ਕਰ ਲਏ ਉਦੋਂ ਫਿਰ ਸ਼ਰੀਕ ਬਣ ਜਾਂਦਾ।
ਸ਼ਰੀਕ ਬਣ ਜਾਂਦਾ।
ਮੈਂ ਤਾਂ ਹੁਣ ਵੀ ਇਹਨੂੰ ਐਂ ਕਹਿ, ਹੁਣ ਤਾਂ ਮੈਂ ਮੈਂ ਕਹਿੰਦਾ ਹੀ ਸੀਗਾ ਵੀ ਚੱਲ ਭਈ ਜਿੰਨਾ ਕੁ ਜੋ ਕੁਛ ਹੈਗਾ ਕਰੀ ਜਾਂਦੇ ਆ, ਠੀਕ ਹੈ।
ਹਾਂ ਹਾਂ,
ਮੈਨੂੰ ਐਂ ਸੀਗਾ ਵੀ ਸਾਡੇ ਨਾਲ ਵਧੀਆ ਵਰਤੂਗੀ ਤੇ ਚਲੋ ਖਾਈ ਜਾਊਗੀ, ਸਾਨੂੰ ਕੀ ਹੈਗਾ।
ਹੂੰ ਹਾਂ,
ਪਰ ਐਂ ਨਹੀਂ ਨਾ ਪਤਾ ਸੀਗਾ ਇਹ ਤਾਂ ਊਂ ਉਹ ਹੈਗੀ।
ਜੇ ਕਰਤੂਤ ਹੁੰਦੀ ਨਾ, ਜਵਾਕਾਂ ਨੂੰ ਕਹਿੰਦੀ ਭਾਈ ਤੁਸੀਂ ਮਿੱਠੇ ਪਿਆਰੇ ਰਹੋ ਉਹਦੇ ਚਾਚਾ ਚਾਚੀ ਨਾਲ,
ਹੂੰ।
ਹਾਂ,
ਮੂਹਰੇ ਲਾ ਕੇ ਕਰਦੇ ਤੁਹਾਡਾ, ਤੁਸੀਂ ਕਿੱਥੇ ਲੈ ਕੇ ਜਾਣਾ ਸੀ?
ਲੈ, ਜਵਾਕ ਤਾਂ ਉਦੋਂ ਗੱਲ ਨੂੰ ਆਉਂਦੇ ਆ।
ਹਾਂ, ਫਿਰ ਉਹੀ ਗੱਲ ਹੈ ਨਾ।
ਮੁੰਡਾ ਦੇਖਿਆ ਸੀ ਉਹਦੇ, ਦੇਖਿਆ ਸੀ ਕਿ ਕਿੰਨਾ ਕੁ ਸਾਨੂੰ ਬੋਲਿਆ ਉਹ।
ਹਾਂ,
ਮੈਥੋਂ ਤਾਂ ਮੈਂ ਕਹਿੰਦਾ ਵੀ ਜਿਹਨੂੰ ਚੱਕ ਕੇ ਖੜਾਇਆ, ਇੰਨੀਆਂ ਇੰਨੀਆਂ ਗੱਲਾਂ ਕਰਦਾ, ਉਹ ਫਿਰ ਸੁਣਿਆ ਹੀ ਨਹੀਂ ਜਾਂਦਾ।
ਉਹ ਪਿੰਡ 'ਚ ਕਹਿੰਦਾ ਫਿਰਦਾ, ਕਹਿੰਦਾ ਮੈਂ ਤਾਂ ਮਾਰ ਹੀ ਦੂੰ ਜ਼ਮੀਨ ਤਾਂ, ਕਹਿੰਦਾ ਮੈਂ ਲੈ ਕੇ ਛੱਡੂਗਾ, ਐਂ ਕਹਿੰਦਾ ਫਿਰਦਾ ਜੀ ਉਹ। ਹੋਰ ਹਾਂ, ਇੱਕ
ਰੱਖੀ ਭਾਈ ਆਪਦੀ ਬਚਤ ਮਾੜੀ ਮੋਟੀ, ਮੈਂ ਤੈਨੂੰ ਦੱਸਾਂ, ਗੱਲਾਂ ਤਾਂ ਬਹੁਤ ਉੱਡੀਆਂ ਪਈਆਂ ਬਾਹਰ।
ਬਚਤ ਨੂੰ ਤਾਂ ਐ ਮਾਰਨ ਨੂੰ ਤਾਂ ਐ ਬੰਦੇ ਮਾਰਨੇ ਸੌਖੇ ਪਏ।
ਇਹ ਤਾਂ ਵਿਰਦਾ ਨੀ ਕਿਸੇ ਗੱਲ ਨੂੰ, ਇਹੀ ਗੱਲ ਕਹਿ ਕੇ ਆਈ ਆ ਮੈਂ ਹੁਣ।
ਐਂ ਆ ਨਾ, ਪਿੰਡ ਚ ਉਂਗਲਾਂ ਲੱਗਦੀਆਂ, ਜਿਹੜੀ ਮੇਨ ਗੱਲ ਆ। ਚੱਲ ਬੰਦਾ ਉਹ ਜਿਹਾ ਨਹੀਂ ਹੁੰਦਾ, ਜਿਹੜੇ ਆਸੇ ਪਾਸੇ ਉਂਗਲਾਂ ਲਾਉਂਦੇ ਆ, ਉਹੇ ਜਿਹਾ ਉਦੋਂ ਬੰਦਾ ਗਲਤ ਸਟੈਪ ਚੁਕਾ ਦਿੰਦੇ ਆ। ਲੋਕ ਬਥੇਰੇ ਆ, ਦੋਨੇ ਪਾਸੇ ਦੰਦੇ ਆ ਉਹਨਾਂ ਦੇ।
ਆਹੋ,
ਇਹ ਤਾਂ ਗੱਲ ਹੈ।
ਹੂੰ
ਹਜੇ ਸਾਡੇ ਵਰਗੇ ਤਾਂ ਸੁਣ ਕੇ ਦੱਸ ਦਿੰਦੇ ਆ ਫਿਰ ਤੁਹਾਨੂੰ, ਹੋਰ ਨਹੀਂ ਕੋਈ ਦੱਸਦਾ।
ਉਹ ਮੈਂ ਤਾਂ ਉਹ ਚੱਲ ਤੁਸੀਂ ਤਾਂ ਸਾਡੇ ਕੋਲ ਗੱਲ ਕਰ ਦਿੰਦੇ ਹੋ, ਸਾਡੇ ਹੀ ਚਾਹੁੰਦੇ ਹੋ ਚੰਗਾ।
ਅਸੀਂ ਵੀ ਭਾਈ ਫਿਰ ਤਾਂ ਹੀ ਤਾਂ ਆ ਜਾਂਦੇ ਆ।
ਬਈ ਮੈਂ ਤਾਂ ਤੇਰੇ ਕੋਲ ਗੱਲ ਕਰਨ ਵਾਸਤੇ ਆਇਆ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਅੱਛਾ, ਹਾਂ ਭਾਈ ਦੱਸ।
ਹੁਣ ਗੱਲ ਆਏ ਆਂਗੀ ਵੀ ਗੱਲ ਅਸੀਂ ਦੋ ਮਹੀਨੇ ਉੱਥੇ ਰਹੇ, ਸਾਨੂੰ ਤਾਂ ਐਂ ਸੀ ਵੀ ਚੱਲ ਇੱਥੇ ਆ ਕੇ ਸ਼ਾਂਤੀ ਮਿਲ ਗਈ, ਸਾਰੀਆਂ ਗੱਲਾਂ ਟੈਨਸ਼ਨਾਂ ਮਗਰੋਂ ਲੈ ਗਈਆਂ, ਗਾਲੂ ਗਲਾਮਾ ਲੈ ਗਿਆ।
ਹੂੰ ਹੂੰ
ਹਾਂ,
ਜਦੋਂ ਇੱਥੇ ਆਏ, ਇੱਥੇ ਆ ਕੇ ਫਿਰ ਨਵੀਂ ਟੈਨਸ਼ਨ ਪੈ ਗਈ।
ਕੀ ਗੱਲ ਫਿਰ ਬੋਲਣ ਲੱਗ ਗਈ?
ਨਾ ਨਾ ਬੋਲੇ ਕਾਹਨੂੰ ਆ, ਉਹ ਤਾਂ ਸਾਡੇ ਕੋਲ ਦੀ ਗੱਡੀ ਲੈ ਕੇ ਲੰਘ ਗਏ ਲਾਡੀ ਤੇ ਉਹ ਦੂਜਾ ਆਪਣਾ ਅੱਜ ਹੀ ਆਈ ਹੈ, ਫਿਰ ਗਈ ਹੋਈ ਸੀਗੀ ਅੱਜ ਹੀ ਬਹੂ ਬਈ।
ਹਾਂ, ਆ ਗਈ?
ਹਾਂ, ਸਾਡੇ ਕੋਲ ਦੀ ਲੰਘੇ ਆ ਤੇ ਮੈਨੂੰ ਤਾਂ ਐਂ ਲੈ ਕੇ ਆਇਆ ਉਹ ਅੱਜ ਇਹ ਵਾਹਵਾ ਦਿਨ ਦੀ ਗਈ ਹੋਈ ਸੀ ਕਿ।
ਅੱਛਾ, ਫਿਰ ਲਿਆਏ ਹੋਣਗੇ। ਹੂੰ, ਇਹ ਤਾਂ ਬਥੇਰਾ ਚਿਰ ਹੋ ਗਿਆ ਇਹਨੂੰ ਗਈ।
ਹਾਂ ਹੂੰ
ਜਿੱਦੇ ਨੇ ਤੁਸੀਂ ਗਏ ਹੋ, ਬਸ ਤੁਹਾਡਾ ਮੈਂ ਦੱਸਤਾ ਇਹਨਾਂ ਨੂੰ ਵੀ ਵਗ ਗਿਆ, ਉਦੋਂ ਬਾਅਦ ਇਹਨਾਂ ਦੇ ਕਲੇਸ਼ ਪੈ ਗਿਆ ਵੀ ਜਦੋਂ ਪਤਾ ਲੱਗ ਗਿਆ ਵੀ ਪਤਾ ਨਹੀਂ ਕਿੱਧਰ ਨੂੰ ਗਏ, ਜ਼ਮੀਨ ਵੇਚਣਗੇ, ਘਰ ਵੇਚਣਗੇ।
ਹੂੰ
ਆਹੋ।
ਫਿਰ ਬਹੂ ਬੋਲਣ ਲੱਗ ਗਈ, ਕਹਿੰਦੀ ਕੀ ਪਤਾ ਕੁਛ ਹੱਥ ਚ ਆਊ ਕਿ ਨਾ।
ਹੂੰ।
ਬਸ ਉਦੋਂ ਦੂਜੇ ਤੀਜੇ ਦਿਨ ਹੀ ਵਗ ਗਈ ਸੀ ਉਹ ਤਾਂ।
ਹੂੰ।
ਅੱਛਾ, ਫਿਰ ਅੱਜ ਲੈ ਕੇ ਆਏ ਫਿਰ ਉਹਨੂੰ ਉਹ ਅੱਜ ਫਿਰ ਮੇਰੇ ਕੋਲ ਦੀ ਲੰਘੇ ਸੀ।
ਹਾਂ, ਫਿਰ ਕੀ ਪਤਾ ਹੁਣ ਕੀ ਗੱਪ ਸੜੱਪ ਮਾਰ ਕੇ ਲਿਆਏ ਆ ਉਹਨੂੰ।
ਤਾਂ ਹੀ।
ਚੱਲ ਜੋ ਵੀ ਰਹੇ ਵੀ ਹੁਣ ਐਂ ਗੱਲ ਆ ਵੀ ਦੇਖ ਭਾਈ ਬੰਤੋ, ਤੈਨੂੰ ਤਾਂ ਮੈਂ ਗੱਲ ਕਹੀ ਸੀ ਭਾਈ,
ਹਾਂ
ਜਦੋਂ ਲਾਡੀ ਦਾ ਵਿਆਹ ਹੋਣਾ ਸੀ ਤੂੰ ਵੀ ਕਾ- ਵਿੱਚ ਹੀ ਸੀਗਾ ਕਿ ਲਾਡੀ ਦਾ ਵਿਆਹ ਹੋਣਾ ਸੀ ਤਾਂ ਮੈਨੂੰ ਇਹਨੇ ਐਂ ਗੱਲ ਕਹੀ ਸੀ ਵੀ ਆਪਾਂ ਘਰ ਪਾ ਲਈਏ,
ਆਹੋ।
ਹੂੰ
ਹਾਂ ਹਾਂ।
ਹਨਾ। ਜਦੋਂ ਮੈਨੂੰ ਕਹਿੰਦੇ ਸੀ, ਕਹਿੰਦੇ ਵੀ ਕੇਰਾਂ ਆਪਾਂ ਇਹ ਇੱਧਰਲਾ ਪਾ ਲਈਏ ਤੇ ਮੁੜ ਕੇ ਫਿਰ ਤੇਰਾ ਵੀ ਪਾ ਕੇ ਦੇਵਾਂਗੇ,
ਹੂੰ
ਆਹੋ।
ਠੀਕ ਹੈ ਨਾ। ਉਹ ਹੁਣ ਗੱਲ ਐ ਆ ਵੀ ਇਹਨੇ ਪਾ ਲਈ ਸੀ ਉਦੋਂ ਕੋਠੀ ਤੇ, ਉਹ ਮੇਰੇ ਨੰਬਰਾਂ ਤੇ ਹੋਇਆ ਸੀ ਲੋਨ, ਤੈਨੂੰ ਪਤਾ ਇਸ ਗੱਲ ਦਾ।
ਹਾਂ, ਆਪਾਂ ਗਵਾਹੀ ਪਾਈ ਸੀ ਉਦੋਂ।
ਗਵਾਹੀ ਪਾਈ ਸੀ ਤੁਸੀਂ
ਹਾਂ ਹਾਂ।
ਹੂੰ ਹਾਂ ਹਾਂ।
ਉਦੋਂ ਸਰ, ਤੁਸੀਂ ਪਾਈ, ਤੇਜੇ ਨੇ ਪਾਈ ਸੀ ਗਵਾਹੀ, ਹੈ ਨਾ, ਤੇਜਾ ਹੀ ਵਿੱਚ ਸੀਗਾ, ਇੰਦਰ ਕੇ ਵਿੱਚ ਸੀਗੇ ਉਸ ਟਾਈਮ।
ਆਹੋ।
ਮੈਂ ਕਿਹਾ ਚੱਲ ਸਾਰਿਆਂ ਦੇ ਸਾਹਮਣੇ ਹੀ ਗੱਲ ਹੋਈ ਸੀਗੀ। ਉਹ ਹੁਣ ਉਹ ਉਹ ਜਿਹੜੀ ਪਿਛਲੀ ਕਿਸ਼ਤ ਸੀਗੀ ਇੱਕ ਛੇ ਮਹੀਨੇ ਬਾਅਦ ਹੋਣੀ ਸੀ, ਉਹ ਤਾਂ ਭਰਤੀ, ਹੁਣ ਕਿਸ਼ਤ ਹੋਰ ਆਈ ਪਈ ਆ।
ਹੂੰ ਹੂੰ।
ਹੁਣ ਮਹੀਨਾ ਹੋ ਗਿਆ ਕਿਸ਼ਤ ਆਈ ਨੂੰ। ਉਹ ਘਰੇ ਫੜਾ ਕੇ ਗਏ ਆ ਚਿੱਠੀਆਂ, ਸਾਹਮਣੇ ਵਾਲਿਆਂ ਦੇ ਫੜਾ ਕੇ, ਨਾਲ ਵਾਲਿਆਂ ਦੇ, ਤੇਜੇ ਕੇ ਨੂੰ ਵੀ ਚਿੱਠੀ ਫੜਾ ਗਏ।
ਹੂੰ।
ਅੱਜ ਮੈਨੂੰ ਆਇਆ ਸੀ ਬੈਂਕ 'ਚ ਫੋਨ, ਕਹਿੰਦੇ ਭਾਈ ਵੀ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਹੈਗਾ, ਤੁਸੀਂ ਭਰੋ।
ਹੂੰ। ਅੱਛਾ।
ਹਾਂ, ਤੇ ਉਹ ਹੁਣ ਮੈਨੂੰ ਆਏ ਆ ਵੀ ਤੈਨੂੰ ਪਤਾ ਵੀ ਮੈਂ ਤਾਂ ਆਪਣਾ ਭੈਣ ਨੂੰ ਵੀ ਨਹੀਂ ਕੁਝ ਦੱਸਿਆ।
ਹਾਂ।
ਹੂੰ
ਹੂੰ ਤੇ ਮੈਨੂੰ ਐਂ ਗੱਲ ਹੋ ਗਈ ਵੀ ਤੁਹਾਡੇ ਨਾਲ ਹੀ ਗੱਲ ਕਰਾਂ ਵੀ ਕਿਤੇ ਫੇਰ ਨਾ ਮੈਂ ਜੇ ਮੈਂ ਸਿੱਧਾ ਜਾ ਕੇ ਗੱਲ ਕਰਦਾ ਤਾਂ ਮੇਰੇ ਊਂ ਨਾ ਗੱਲ ਪੈ ਜਾਣ,
ਲੜਾਈ ਨੂੰ ਥਾਂ।
ਹੂੰ।
ਲੜਾਈ ਨੂੰ ਥਾਂ ਕਰ ਲੂੰਗਾ ਮੈਂ ਮਾੜੀ ਜੀ ਗੱਲ ਪਿੱਛੇ। ਅੱਜ ਤਾਂ ਆਏ ਆਂਗਾ ਹਨਾ, ਤੇ ਆਉਂਦਿਆਂ ਨੂੰ ਭਰਾ ਮੇਰੇ ਆਹ ਮੁਸੀਬਤ ਪਈ ਪਈ ਆ।
ਹੂੰ ਹੂੰ
ਮੈਂ ਤਾਂ ਹੁਣ ਤੁਹਾਡੇ ਕੋਲ ਇਸ ਆਸ ਤੇ ਆਇਆ ਵੀ ਤੁਸੀਂ ਹੱਲ ਕਰੋ, ਤੁਸੀਂ ਗੱਲ ਕਰੋ ਇਸ ਗੱਲ ਦੀ ਕੋਈ।
ਨਹੀਂ, ਉਦੋਂ ਜਿਹੜੀ ਆਪਾਂ ਗੱਲ ਲੰਗੀ ਸੀ, ਇਹਨਾਂ ਨੇ ਕਿਹਾ ਸੀ ਵੀ ਇੱਕ ਅਸੀਂ ਭਰਿਆ ਕਰਾਂਗੇ, ਇੱਕ ਵੀ ਮੰਨ ਕੇ ਚੱਲ ਚਾਚਾ ਭਰੂਗਾ। ਇਹਨਾਂ ਦੀ ਵਾਰੀ ਸੀ ਐਤਕੀ, ਹਨਾ?
ਉਹ ਮੈਂ ਮੇਰੀ ਗੱਲ ਨਾ ਨਾ ਮ, ਇੱਕ ਕਿਉਂ ਉਹ ਕੀਤੀ ਸੀ, ਆਪਣੀ ਗੱਲ ਐ ਹੋਈ ਸੀ, ਮੈਂ ਇਹਨੂੰ ਕਿਹਾ ਸੀ ਵੀ ਜੇ ਤਾਂ ਇਹਨਾਂ ਨੇ ਆਪਦੇ ਉਹਦੇ ਤੇ ਲੋਨ ਕਰਾਉਣਾ ਸੀਗਾ ਫੇਰ ਮੈਂ ਇੱਕ ਕਿਸ਼ਤ ਭਰ ਦਿਆ ਕਰੂੰ, ਚੱਲ ਭਾਈ ਵੀ ਸਾਥ ਆ ਤੁਹਾਡੇ ਨਾਲ।
ਹੂੰ। ਅੱਛਾ।
ਉਦੋਂ ਕਿਹੜਾ ਮੈਨੂੰ ਐ ਸੀ ਵੀ ਚੱਲ ਮੇਰਾ ਆਪਦਾ ਬਣੂਗਾ, ਵੀ
ਹੂੰ
ਹਾਂ।
ਚੱਲ ਨਾਲ ਵਿੱਚ ਮੈਂ ਰਹੀ ਜਾਊਂਗਾ, ਵੀ ਜੇ ਤੁਸੀਂ ਆਪਦੇ ਨੰਬਰਾਂ ਤੇ ਜੇ ਕਰਾਉਣੇ ਆ ਲੋਨ ਤਾਂ ਉਹਦੇ ਵਿੱਚ ਇੱਕ ਕਿਸ਼ਤ ਮੈਂ ਭਰ ਦਿਆ ਕਰੂੰ, ਇੱਕ ਕਿਸ਼ਤ ਤੁਸੀਂ ਭਰ ਦਿਆ ਕਰੋ।
ਹੂੰ।
ਫਿਰ ਉਦੋਂ ਮੁੜ ਕੇ ਫਿਰ ਇਹਨਾਂ ਨੇ ਇਹ ਗੱਲ ਕਰ ਲਈ ਸੀ, ਕਹਿੰਦੇ ਵੀ ਤੂੰ ਆਪਦੀ ਅਹ, ਜ਼ਮੀਨ ਤੇ ਉਹ ਕਰਾ ਕੇ ਦੇ ਦੇ, ਕਿਉਂਕਿ ਬਾਈ ਦੇ ਨਾਂ ਸੀਗੀ, ਸੁਖਪਾਲ ਦੇ ਨਾਂ ਸਾਰੀ ਜ਼ਮੀਨ ਚੜੀ ਨਹੀਂ ਸੀ ਉਦੋਂ।
ਹੂੰ
ਹੂੰ।
ਤੇ ਉਦੋਂ ਫਿਰ ਇਹ ਕਹਿੰਦੇ ਵੀ ਤੂੰ ਆਪਦੇ ਨਾਂ ਤੇ ਕਰਾ ਕੇ ਦੇ ਦੇ ਲੋਨ ਸਾਨੂੰ, ਤੇ ਫਿਰ ਮੈਂ ਆਪਦੇ ਨਾਂ ਤੇ ਕਰਾਤਾ ਸੀ। ਕਿਸ਼ਤਾਂ ਤਾਂ ਹੁਣ ਇਹਨਾਂ ਨੇ ਹੀ ਭਰਨੀਆਂ ਸੀ ਤੇ ਫਰਜ਼ ਇਹਨਾਂ ਦਾ ਭਰਨ ਦਾ ਬਣਦਾ।
ਅੱਛਾ,
ਜ਼ਮੀਨ ਇਹਦੇ ਹੀ ਕਾਗਜ਼ ਲੱਗੇ ਹੋਏ ਆ ਤੇ ਕੋਠੀ ਉਹਨਾਂ ਨੇ ਬਣਾ ਲਈ।
ਜਾਣ ਕੇ ਟਿੱਕਾ ਲਾਉਂਦੇ ਆ।
ਹਾਂ,
ਹਾਂ
ਹੂੰ
ਉਦੋਂ ਫਿਰ ਆਏ ਸੀ ਵੀ ਚੱਲ ਇਹਨੇ ਤਾਂ ਜਵਾਕ ਨੂੰ ਉਹ ਕਰਕੇ ਦੇਤਾ। ਹੁਣ ਅੱਜ ਜਦੋਂ ਵਰਤਾਂ ਕਰਦੇ ਆ, ਕਿਸ਼ਤਾਂ ਨਹੀਂ ਭਰਦੇ, ਫਿਰ ਫਿਰ ਮੈਂ ਤੈਨੂੰ ਹੋਰ ਗੱਲ ਕਹਿਣੀ ਆ। ਜੇ ਤਾਂ ਕਿਸ਼ਤਾਂ ਭਰਦੇ ਅਸੀਂ ਪੁੱਛ ਲੈਂਦੇ ਆ, ਜਾ ਆਊਂ ਮੈਂ, ਗੱਲ ਕਰ ਆਊਂ ਮੈਂ ਐਵੇਂ ਕਹਿੰਦਾ ਠੋਕਰ ਕੇ ਵੀ ਆਉਂਗੀ। ਜੇ ਭਾਈ ਮੁੱਕਰਦੇ ਆ ਤਾਂ ਚੁੱਪ ਕਰਕੇ ਲਿਆ ਕੇ ਆਪਦਾ ਸਮਾਨ ਕੋਠੀ ਧਰ ਲਈ।
ਬਸ ਹਾਂ, ਚਾਰ ਬੰਦੇ ਗਵਾਹੀ ਵੀ ਦੇਣਗੇ।
ਠੀਕ ਹੈ ਨਾ? ਅਸੀਂ ਤੇਰੇ ਨਾਲ ਖੜੇ ਆ।
ਸਹੀ ਹੈ ਗੱਲ। ਹਾਂ
ਜ਼ਮੀਨ ਤੇਰੀ ਹੈ ਨਾ, ਬਸ ਫਿਰ ਘਰ ਵੀ ਤੇਰਾ,
ਹਾਂ,
ਹਾਂ,
ਗੱਲ ਮੁੱਕਦੀ ਆ। ਤੂੰ ਫਿਕਰ ਨਾ ਕਰ ਕਿਸੇ ਗੱਲ ਦਾ।
ਮੈਂ ਤਾਂ ਕਲੇਸ਼ ਤੋਂ ਡਰਦਾ, ਮੈਂ ਐਵੇਂ ਉਹੀ ਗੱਲ ਵੀ।
ਲੈ
ਕਲੇਸ਼ ਤਾਂ ਕੀ ਕਰੂਗਾ ਫਿਰ ਹੁਣ?
ਉਹ ਤਾਂ ਖਾਣ ਨੂੰ ਆਉਂਦੇ ਨੇ ਡਰਦਾ।
ਬੈਂਕ ਵਾਲੇ ਦੱਬ ਲੈਣਗੇ ਜ਼ਮੀਨ ਆ ਕੇ, ਫਿਰ ਉਹ ਤਾਂ ਤੈਨੂੰ ਹੀ ਭਰਨੇ ਪੈਣਗੇ ਬਾਈ।
ਹਾਂ, ਜ਼ਮੀਨ ਤਾਂ ਤੇਰੀ ਆਊ।
ਹੂੰ
ਉਧਰੋਂ ਤਾਂ ਇਹ ਊਂ ਜ਼ਮੀਨ ਲੈਣ ਕੀ ਪਤਾ ਚਾਲ ਹੋਵੇ ਵੀ ਆਪਾਂ ਐ ਕਰਕੇ ਜ਼ਮੀਨ ਹੀ ਗਵਾਉਣੀ ਆ ਇਹਦੇ ਹੱਥੋਂ, ਵੀ ਆਪਾਂ ਕਿਸ਼ਤ ਨਾ ਭਰੋ, ਜ਼ਮੀਨ ਇਹਦੀ ਜਾਊਗੀ।
ਹੂੰ।
ਹੂੰ ਜੂੜ ਪੈ ਗਿਆ।
ਇਹ ਤਾਂ ਕਹਿੰਦਾ ਕਿਸ਼ਤ ਉਹ ਭਰਨਗੇ, ਮੈਨੂੰ ਪਤਾ ਕਿਸ਼ਤ ਨਹੀਂ ਭਰਦੇ ਉਹ।
ਨਾ ਨਾ, ਇਹ ਗੱਲ ਨਹੀਂ। ਚੁੱਪ ਕਰਕੇ ਕੋਠੀ 'ਚ ਰੱਖ ਲਈ ਸਮਾਨ, ਮਾ- ਛੱਡਦੀ ਬਾਹਰ ਸਮਾਨ ਚੱਕ ਕੇ ਬੀਹੀ 'ਚ, ਆਪਦਾ ਆਪੇ ਜਾ ਕੇ ਪੁਰਾਣੇ ਘਰੇ ਧਰਨਗੇ। ਨਾਲੇ ਤੇਰੀ ਜ਼ਮੀਨ ਬਚੂ, ਨਾਲੇ ਤੇਰੀ ਕੋਠੀ ਬਚੂ। ਚੁੱਪ ਕਰਕੇ ਆਪਦੇ ਬੈਂਕ ਦੇ ਪੈਸੇ ਭਰ ਦਿਆ ਕਰੀ।
ਹੂੰ ਜਦੋਂ ਪੈਸੇ ਹੀ ਭਰਨੇ ਆ ਫਿਰ।
ਹਾਂ, ਜਦੋਂ ਤੂੰ ਹੀ ਭਰਨੇ
ਇਹ ਤਾਂ ਗੱਲ ਬਿਹਾਰੀ ਹੋ ਗਈ।
ਸਹੀ ਗੱਲ ਹੈ ਭਾਈ।
ਆ ਫਿਰ ਤੂੰ ਕਪ- ਪੁਰਾਣੇ ਘਰੇ ਰਹੇਗਾ ਕਿ ਨਹੀਂ?
ਨਾਲ ਆਪਣੀ ਵੀ ਖਿੱਚ ਤੂ ਹੋਊ ਨਾ, ਜਿੰਨਾ ਜਿੰਨਾ
ਸਹੀ ਗੱਲ।
ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੂੰ ਐਂ ਕਰੀ, ਤੂੰ ਗੱਲ ਕਰਕੇ ਦੇਖ ਲਈ ਵੀ ਭਾਈ ਵੀ ਦੇਖੋ ਕੋਠੀ 'ਚ ਤਾਂ ਹੁਣ ਇਹੀ ਬੈਠੇ ਆ ਆਪਾਂ, ਕਿ ਮੈਂ ਤਾਂ ਇੱਕ ਦਿਨ ਨਹੀਂ ਕੋਠੀ 'ਚ ਪਿਆ ਸੌਂ ਦੇਣ ਨੂੰ ਤਿਆਰ ਆ ਮੈਂ ਤਾਂ
ਨੇ ਗਵਾਹੀ ਪਾਈ ਆ। ਹੂੰ ਹੂੰ ਹੂੰ
ਉਹ ਤਾਂ ਪਤਾ ਹੀ ਹੈ ਸਾਨੂੰ, ਪਤਾ ਹੀ ਹੈ ਸਾਰਾ।
ਹੈ ਵੀ ਆਹ ਇਕੱਲੇ ਵਿਆਹ ਵਾਲੇ ਤੋਂ ਬਾਅਦ ਮੈਨੂੰ ਤਾਂ ਕੋਠੀ 'ਚ ਚੜਨ ਨਹੀਂ ਦਿੰਦੀ, ਤੈਨੂੰ ਪਤਾ ਤਾਂ ਹੈ ਸੁਭਾਅ ਦੇ ਸੁਭਾਅ ਦਾ, ਘਰੇ ਵੜਨ ਨਹੀਂ ਦਿੰਦੀ ਸੀ।
ਹੂੰ ਹੂੰ ਘਰੇ ਨਹੀਂ ਵੜਨ ਦਿੰਦੀ।
ਮੈਂ ਤਾਂ ਬਾਹਰ ਇੱਕ ਪਸ਼ੂਆਂ ਵਾਲੇ 'ਚ ਰੱਖਦੇ ਸੀਗੇ ਤੇ
ਹੂੰ
ਹੂੰ
ਮੈਂ ਤਾਂ ਕਦੇ ਉਹ ਨਹੀਂ ਸੀਗਾ ਵੀ ਹੁਣ ਤੂੰ ਇਹਨਾਂ ਨੂੰ ਸਮਝਾ ਕੇ ਦੇਖੀ ਭਾਈ ਵੀ ਤੁਸੀਂ ਕੋਠੀ 'ਚ ਰਹੇ ਆ, ਤੁਹਾਡਾ ਹੀ ਘਰ ਆ ਇਹ, ਘਰ ਬਾਰ ਆ, ਪੈਸੇ ਤਾਂ ਤੁਸੀਂ ਭਰੋ ਨਾ ਫਿਰ।
ਗੱਲ ਕਰ ਲਾਂਗੇ ਲਾਡੀ ਨਾਲ।
ਹੂੰ
ਤੁਸੀਂ ਕਰਕੇ ਦੇਖੋ। ਹਾਂ
ਇੱਕ ਵਾਰੀ ਮੈਂ ਪਹਿਲਾਂ ਵੀ ਕਰੀ ਸੀ ਗੱਲ ਜੀ, ਉਹ ਤਾਂ ਗੱਲ ਪੱਟਣ ਆਉਂਦਾ, ਉਹਦਾ ਨਾਂ ਨਹੀਂ ਲੈਣ ਦਿੰਦਾ ਬਾਈ ਦਾ।
ਉਹ ਤਾਂ ਫਿਰ ਤੈਨੂੰ ਪਤਾ, ਉਹ ਤਾਂ ਹਜੇ ਵੀ ਤਾਂ ਉਸ ਨਾਲ ਕਹਿੰਦੇ ਆ ਵੀ ਖੋਲ ਕੇ ਸਭ ਕੁਛ।
ਹੂੰ ਨਾ ਨਾ, ਐਂ ਕਿਵੇਂ ਹੋਊਗਾ, ਕੁਛ ਨਹੀਂ ਹੋਣਾ।
ਇਹ ਕਹਿੰਦਾ ਤੂੰ ਬੋਲਣਾ, ਲੈ ਦੱਸ ਕਿਵੇਂ ਨਾ ਬੋਲਾਂ ਮੈਂ।
ਚੱਲ ਤੂੰ ਬੋਲ ਕੇ ਕੀ ਕਰੇਂਗੀ?
ਉਹ ਯਾਰ ਤੂੰ ਬੋਲਦੀ ਚੰਗੀ ਲੱਗਦੀ ਆ।
ਤੈਨੂੰ ਤਾਂ ਗੱਲਾਂ ਦਾ ਅੱਧੀਆਂ ਦਾ ਪਤਾ ਹੈ, ਜਾਂ ਮੈਨੂੰ ਪਤਾ ਜਾਂ ਬਾਈ ਨੂੰ ਪਤਾ ਹੈ।
ਹੂੰ
ਉਹੀ ਤਾਂ ਗੱਲ
ਇਹਨੇ ਤਾਂ ਕੁਛ ਦੱਸਿਆ ਹੀ ਨਹੀਂ ਮੈਨੂੰ।
ਹਾਂ, ਜਾਂ ਮੇਰੇ ਪੁੱਤ ਨੂੰ ਪਤਾ ਥੋੜਾ ਘਣਾ, ਜਿੰਨਾ ਕੁ ਮੈਂ ਦੱਸਦੀ ਆ ਇਹਨੂੰ।
ਬਸ।
ਤੈਨੂੰ ਤਾਂ ਉ- ਉ- ਉਸਦੀ ਤਾਣੀ ਦਾ ਪਤਾ ਹੀ ਨਹੀਂ ਇੰਨਾ।
ਆ ਹੁਣ ਮੂਹਰੇ ਆਈ ਜਾਂਦੀਆਂ।
ਬਸ ਕੀਤੀਆਂ ਅੱਗੇ ਆਈ ਜਾਂਦੀਆਂ। ਹੂੰ।
ਚੱਲ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਗੱਲ ਕਰ ਲੂੰ।
ਹੂੰ
ਹੋਰ ਦੱਸੋ, ਚਾਹ ਪਾਣੀ ਬਣਾਵਾਂ?
ਨਾ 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 ਨਾ, ਕੁਛ ਨਹੀਂ, ਚਾਹ ਪਾਣੀ ਪੀਣਾ ਬਸ ਅਸੀਂ ਕਿ ਹਾਂ
ਅਸੀਂ ਚਾਹ ਪਾਣੀ ਤਾਂ ਹੁਣੇ ਪੀ ਕੇ ਆਏ ਆ। ਅਸੀਂ ਆਉਂਦੇ ਸਾਰ ਪਹਿਲਾਂ ਚਾਹ ਦੀ ਘੁੱਟ ਕਰਕੇ
ਆਉਂਦਿਆਂ ਸਾਰ ਅ, ਘਰੇ ਵੜੇ ਆ, ਘਰੇ ਵੜਦਿਆਂ ਸਾਰ ਦੇਖਿਆ ਪਹਿਲਾਂ ਤਾਂ ਤੇਜੇ ਨੂੰ ਕਹਿ ਕੇ ਅਸੀਂ ਪਸ਼ੂ ਉੱਧਰ ਬੰਨ ਲਿਆ ਕਰੇ, ਸਾਰਾ ਕੁਝ ਉਹ ਕਰਕੇ ਤੇ ਉਹ ਉਵੇਂ ਅ, ਗੋਹਾ ਉਹਨਾਂ ਦੇ ਥੱਲੇ ਮਣ ਮਣ ਚਰਗਲ ਵੱਜੀ ਪਈ ਆ।
ਹੂੰ
ਉਹ ਭਾਈ ਆਪਦੇ ਅਹ, ਕਿੱਥੇ ਰੀਸ ਕੰਮ ਦੀ ਤੇ ਆਪੇ ਤੁਸੀਂ ਹੁਣ ਆਪਦਾ ਕਰੋਗੇ ਲੋਟ।
ਹਾਂ ਉਹੀ ਤਾਂ ਗੱਲ, ਤੈਨੂੰ ਪਤਾ ਫਿਰ ਜੇ ਤੱਕ ਕੁਛ ਖਾਣ ਪੀਣ ਨੂੰ ਮਿਲ ਗਿਆ ਤਾਂ ਉਹਨੇ ਕੰਮ ਕਰਤਾ। ਨਾਲੇ ਪੰਜ ਸੌ ਰੁਪਇਆ ਪਹਿਲਾਂ ਦੇ ਗਿਆ ਸੀਗਾ, ਪੰਜ ਸੌ ਰੁਪਇਆ ਫੇਰ ਮੈਂ ਉਹਨੂੰ ਕਹਿੰਦਾ ਵੀ ਤੂੰ ਜੇ ਲੋੜ ਹੋਵੇ ਇੱਥੋਂ ਸੇਠਾਂ ਦੇ ਫੜ ਲਈ, ਮੈਂ ਦੇ ਦੂੰਗਾ ਤੈਨੂੰ।
ਹਾਂ
ਤੇ ਉਹ ਝੋਨਾ ਜਿਹਾ ਵੱਢ ਲੈਂਦੇ, ਮੈਂ ਨਾਲ ਵੜਾ ਦੂੰਗਾ ਹੁਣ, ਉਹ ਖਰਾਬ ਹੋਈ ਜਾਂਦਾ ਹੈ।
ਹੁਣ ਵੱਢ ਲੈਣੇ ਫਿਰ, ਹੁਣ ਕਰਦਾ ਫਿਰ, ਹੁਣ ਤਾਂ ਹੁਣ ਸਾਰਾ ਕਰਨਾ ਹੀ ਪਊਗਾ ਹੈ।
ਹੂੰ
ਕੋਈ ਨਾ ਕੋਈ ਨਾ, ਤੂੰ ਫਿਕਰ ਨਾ ਕਰ, ਆਪਦਾ ਕਰ ਕੰਮ।
ਹੁਣ ਮੈਨੂੰ ਤਾਂ ਇਹ ਗੱਲ ਆ, ਉਹ ਨੀਵੇਂ ਬਾਣ ਦੀ ਇਹ ਗੱਲ ਕਰਦਾ ਸੀਗਾ ਵੀ ਪਤਾ ਨਹੀਂ ਲਾਡੀ ਉਧਰਲੇ ਪਾਸੇ ਮੈਨੂੰ ਵੱਢਣ ਦੇਊਗਾ ਕਿ ਨਹੀਂ ਵੱਢਣ ਦੇਊਗਾ।
ਉਹ ਤਾਂ ਗੱਲ ਕਰਾਂਗੇ ਆਪਾਂ, ਹਿੱਸੇ ਵਾਂਜੀ ਤਾਂ ਵੱਢਾਂਗੇ,
ਹਾਂ
ਹੂੰ
ਇਹ ਕਿ- ਅਸੀਂ ਸਾਥ ਦੇਵਾਂਗੇ ਜਿੰਨਾ ਹੋ ਸਕਿਆ, ਤੁਸੀਂ ਡਰੋ ਨਾ, ਹਰੇਕ ਗੱਲ ਦੇ ਵਿੱਚ ਨਾਲ ਖੜੇ ਆ ਤੁਹਾਡੇ।
ਸਿਆਣੀ ਗੱਲ ਆ, ਸਿਆਣੀ ਗੱਲ ਆ
ਹਾਂਜੀ।
ਅਸੀਂ ਜਾ ਕੇ ਨਾ ਤੇ ਫਿਰ ਮੈਂ ਤੁਹਾਡੇ ਕੰਨੀ ਆਊਂ ਉਧਰ, ਜੇ ਤਾਂ ਕੁਲਦੀਪ ਦਾ ਟਾਈਮ ਲੱਗਿਆ ਇਹ ਆਜੂ, ਨਹੀਂ ਮੈਂ ਆਜੂ, ਤੇ ਫਿਰ ਤੁਹਾਨੂੰ ਮੈਂ ਦੱਸਦੀ ਆ ਵੀ ਕੀ ਕਹਿੰਦੇ ਆ।
ਹੂੰ।
ਹੂੰ
ਤੂੰ
ਠੀਕ ਹੈ ਨਾ?
ਚਲੋ ਠੀਕ ਆ, ਅਸੀਂ ਜਾਂਦੇ ਹਾਂ,
ਆ ਜੀ ਉਧਰ ਮਾਰ ਲਈ ਗੇੜਾ।
ਹਾਂ, ਕੋਈ ਨਾ ਕੋਈ
ਤੁਸੀਂ ਕਰ ਲਿਓ ਚੰਗਾ ਗੱਲ ਮਾੜਾ ਜਿਹਾ ਹਿੰਮਤ
ਹਾਂ
ਕੋਈ ਨਾ, ਕਰੋ ਤੁਸੀਂ ਕੰਮ ਧੰਦਾ ਆਪਦਾ, ਜਾ ਕੇ ਘਰ ਸੰਭਾਲੋ ਆਪਦਾ।
ਦੇ ਨਾਲ। ਹਾਂ ਸਾਨੂੰ ਤਾਂ ਆਉਂਦਿਆਂ ਨੂੰ ਮੁਸੀਬਤ ਪੈ ਗਈ, ਤੁਸੀਂ ਹੁਣ
ਕੋਈ ਨਾ ਕੋਈ ਨਾ, ਇਹਨਾਂ ਨਾਲ ਹੈ ਤਾਂ ਔਖਾ ਹੀ ਨਿਬੇੜਾ ਕਰਨਾ, ਪਰ ਕਰਨਾ ਪਊਗਾ।
ਪੁੱਛ ਨਾ, ਘਰ ਦਾ ਤਾਂ ਬੁਰਾ ਹਾਲ ਹੋਇਆ ਪਿਆ।
ਕੋਈ ਨਹੀਂ, ਸੱਚ ਕਾਹਨੂੰ ਹਾਰਦਾ ਹੁੰਦਾ ਜੀ, ਅੱਜ ਨਾ ਕੱਲ ਇਹ ਤਾਂ ਮੂਹਰੇ ਆਊਗਾ ਹੀ ਉੱਗਰ ਕੇ।
ਹਾਂ, ਸਹੀ ਗੱਲ ਹੈ।
ਠੀਕ ਆ, ਚਲੋ ਠੀਕ ਆ, ਚਾਹ ਪੀ ਜਾਂਦੇ।
ਨਾ ਬਸ ਫੇਰ।
ਚੱਲ ਵੇਖ ਲਾ ਹੈਂ, ਗੱਲ ਤਾਂ ਲਾਡੀ ਦੀ ਵੀ ਮਾੜੀ ਹੈ।
ਹੂੰ ਭੈੜਾ ਜਿਹਾ ਪੈ ਗਿਆ ਨਾ।
ਹਾਂ, ਲਾਡੀ ਨੂੰ ਆਈ ਨੀ ਸ਼ਰਮ ਆਉਂਦੀ ਵੀ ਕੋਠੀ ਮੈਨੂੰ ਪਾਈ ਪਵਾਈ ਮਿਲ ਗਈ ਤੇ ਮੈਂ ਕੱਲੀ ਕਿਸ਼ਤ ਭਰਨੀ ਆ।
ਹੂੰ
ਜੇ ਮੈਂ ਨਵੇਂ ਸਿਰੇ ਕਰਾਊਂ ਜਿਵੇਂ ਆਪਦੇ ਨੰਬਰਾਂ ਤੇ, ਨਾਲੇ ਨਵਾਂ ਸਿਰੇ ਕਰਜ਼ਾ ਚੱਕੂ, ਨਾਲੇ ਜਿਹੜਾ ਮੇਰਾ ਭਰਿਆ ਪਿਆ ਉਹ ਐਵੇਂ ਜਾਊ।
ਨਹੀਂ ਉਹ ਤਾਂ ਚੱਲ ਗੱਲ ਠੀਕ ਆ, ਹੁਣ ਨੰਬਰ ਇਹਦੀ ਜ਼ਮੀਨ ਦੇ ਆ, ਜੇ ਕੋਠੀ ਉਹਨਾਂ ਦੇ ਨਾਂ ਕਰਾਈ ਬੈਠਾ ਹੋਇਆ ਫੇਰ?
ਕੋਠੀ ਉਹਨਾਂ ਦੇ ਨਾਂ ਨਹੀਂ ਪੁੱਤ, ਇਹ ਅਹ, ਥਾਂ ਤਾਂ ਇਹਨਾਂ ਦਾ ਬਿਨਾਂ ਰਜਿਸਟਰੀ ਵਾਲਾ ਹੀ ਸੀ, ਇਹ ਤਾਂ ਜ਼ਮੀਨ ਤੇ ਕਿਰਾਏ ਹੋਏ ਆ ਇਹਨਾਂ ਦੇ ਤਾਂ।
ਹਾਂ, ਸਾਂਝੇ ਖਾਤੇ ਚੋਂ ਆ। ਅੱਛਾ, ਪਰ ਉਹ ਉਹ ਤਾਂ ਚਾਰ ਭੈਣ ਭਰਾ ਵੀ ਕਹਿਣਗੇ ਵੀ ਜਦੋਂ ਦੋ ਬੰਦੇ ਹੋ ਤੁਸੀਂ ਇੱਕ ਦੀ ਕੋਠੀ ਪਾਈ ਆ, ਵੀ ਦੂਜੇ ਨੂੰ ਵੀ ਘਰ ਤਾਂ ਪਾ ਕੇ ਦੇਣਾ ਹੀ ਪਊ ਨਾਲ।
ਹੂੰ, ਜ਼ਮੀਨ ਦੇ ਕਾਗਜ਼ ਦਿੱਤੇ ਹੋਏ। ਹੂੰ, ਉਹ ਤਾਂ ਕਰਨਾ ਹੀ ਪਊ ਫਿਰ।
ਜਦੋਂ ਭਾਈ ਅਗਲੇ ਨੇ ਆਪਦਾ ਵਿਆਹ ਕਰਾ ਕੇ ਬੰਨ ਹੀ ਲਿਆ ਘਰ, ਤਾਂ ਫਿਰ ਅਗਲਾ ਹਰੇਕ ਚੀਜ਼ ਹੀ ਚਾਹੀਦੀ ਆ, ਕੋਠੀ ਵੀ ਚਾਹੀਦੀ ਆ, ਹੋਰ ਪਸ਼ੂ ਢਾਂਡਾ ਵੀ ਚਾਹੀਦਾ, ਸਭ ਕੁਝ ਚਾਹੀਦਾ ਕਿ ਨਹੀਂ?
ਹੂੰ ਹੂੰ ਚੱਲ ਕੋਈ ਨੀ, ਤੂੰ ਜਾ ਆਈ ਇੱਕ ਵਾਰੀ, ਜੇ ਲਾਡੀ ਮੈਨੂੰ ਮਿਲਿਆ ਮੈਂ ਵੀ ਕਹਿ ਦੂੰਗਾ ਉਹਨੂੰ ਠੋਕਰ ਕੇ।
ਤੂੰ ਵੀ ਕਹੀ ਤੇ ਕੋਈ ਨੀ, ਮੈਂ ਉਹਦੀ ਮਾਂ ਕੋਲੇ ਜਾ ਕੇ ਆਊਂ।
ਹੂੰ ਚੰਗਾ, ਮੈਂ ਨਾਲ ਆ।
ਆਹੋ, ਨਾਲੇ ਵੇਖ ਕੇ ਆਊਂ ਭਲਾ ਮਨਿੰਦਰ ਆ ਗਈ ਕਿਵੇਂ ਕੁਛ ਹੈ।
ਚੰਗਾ ਚੰਗਾ, ਨਾ ਆਵਾਂ ਮੈਂ।
ਨਾ ਆ ਨਾ ਆ ਭੱਜ।
ਆ ਗਿਆ ਚੌਰਾ ਧੱਕੇ ਖਾ ਕੇ, ਸ਼ਰਮ ਤਾਂ ਆਉਂਦੀ ਨਹੀਂ, ਲਾਲ ਪੱਗਾ ਬੰਨ ਕੇ ਪ੍ਰਾਹੁਣਾ ਬਣ ਕੇ ਫਿਰਦਾ।
ਕੁੜੇ ਮੇਰੀ ਗੱਲ ਸੁਣ, ਮੈਂ ਤਾਂ ਤੁਹਾਡੇ ਘਰੇ ਆਉਂਦੀ ਸੀ, ਕੰਮ ਸੀਗਾ।
ਹਾਂ ਕਿਵੇਂ ਸੀ ਬੰਤੋ? ਨਹੀਂ ਮੈਂ ਤਾਂ ਉੱਧਰ ਜਾਂਦੀ ਸੀ ਉਹ ਕੰਜਰ ਕਨੀ, ਦੇਣਾ ਕਾ ਮਹੀਨਾ ਤਾਂ ਹੁਣ ਬੜਿਆ ਕਹਿੰਦੇ।
ਚੱਲ ਕੋਈ ਨੀ, ਉਹ ਤਾਂ ਆ ਗਿਆ ਤਾਂ ਆ ਗਿਆ ਆਪਦੇ ਘਰੇ, ਤੇ ਮੈਂ ਤੇਰੇ ਨਾਲ ਗੱਲ ਕਰਨੀ ਆ। ਜਾ ਅੰਦਰ ਆ ਜਾ, ਇੱਥੇ ਗਲੀ ਤਾਂ ਨਹੀਂ ਕਰਨੀ ਹੁਣ ਗੱਲ, ਘਰੇ ਚੱਲ।
ਕੀ ਗੱਲ ਕਰਨੀ ਐ? ਨਹੀਂ ਸਾਡੇ ਮੁੰਡੇ ਦੀ ਸੱਸ ਆਈ ਬੈਠੀ ਐ।
ਕੋਈ ਨਾ, ਫਿਰ ਆਪਾਂ ਉਹ ਪਾਸੇ ਕਰ ਲਾਂਗੇ ਗੱਲ।
ਹਾਂ
ਆ ਚਾਹ ਪੀ ਲਓ ਹੁਣ ਉੱਠ ਕੇ।
ਲੈ ਭਾਈ ਮੈਨੂੰ ਪਾ ਦੇ ਚਾਹ ਜੇ ਨਹੀਂ ਪਿੰਡ।
ਹਾਂ
ਸਤਿ ਸ੍ਰੀ ਅਕਾਲ। ਹੋਰ ਕਿਵੇਂ ਅਮਰਿੰਦਰ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਠੀਕ ਹੈ ਪੁੱਤ?
ਹਾਂਜੀ।
ਸਤਿ ਸ੍ਰੀ ਅਕਾਲ।
ਬਹਿ ਜਾ ਮਾਂ, ਲੈ ਇੱਧਰ ਹੋ, ਬਹਿ ਜਾਓ ਤੁਸੀਂ।
ਬੈਠੀ,
ਪੀ ਲੈਂਦਾ ਚਾਹ?
ਤੂੰ ਵੀ ਬਹਿ ਜਾ।
ਬਸ ਬੈਠੋ, ਮੈਂ ਤਾਂ ਅੰਦਰ ਜਾ ਕੇ ਪੀ ਲੂੰਗਾ ਚਾਹ।
ਚੰਗਾ ਪੀ ਲੈ।
ਚਾਚੀ ਨੂੰ ਵੀ ਉਹਦੀ ਵਿੜਕ ਆ ਜਾਂਦੀ ਹੈ ਨਾ।
ਨਹੀਂ ਹੋਰ ਭਾਈ, ਅਕੇ ਕਹਿੰਦੇ ਹੁੰਦੇ ਆ ਕਿ ਸ਼ਰੀਕ ਵਸੇ ਤਾਂ ਚੰਗਾ ਹੁੰਦਾਗਾ ਹੈ,
ਹਾਂ ਸਹੀ ਗੱਲ ਹੈ।
ਹੋਰ ਘਰੇ ਸਾਰੇ ਠੀਕ ਹੈ?
ਜੇ ਹੁਣ ਉੱਜੜ ਗਿਆ ਤਾਂ ਸਾਰੇ ਠੀਕ ਆ ਪੁੱਤ। ਤੂੰ ਦੱਸ, ਤੁਹਾਡੇ ਤੇਰੇ ਪੇਕੇ ਠੀਕ ਸੀ ਸਾਰੇ?
ਹਾਂ ਹਾਂਜੀ ਹਾਂਜੀ ਠੀਕ ਸੀ ਸਾਰੇ, ਵਧੀਆ।
ਚੱਲ ਭਾਈ ਵਧੀਆ ਚਾਹੀਦੇ ਆ।
ਤੂੰ ਕਿਵੇਂ ਚਾਚੀ ਨੂੰ ਮੋੜ ਲਈ ਰਾਹ ਚੋਂ?
ਤੇਰੀ ਚਾਚੀ ਮੋੜ ਕੇ ਲਈ ਹੈ ਮੈਨੂੰ ਤਾਂ।
ਅੱਛਾ।
ਮੈਂ ਤਾਂ ਭਾਈ ਕੀ ਮੋੜ ਲਈ ਤੇ ਕੀ ਨਾ, ਮੈਨੂੰ ਤਾਂ ਕਹਿੰਦੀ ਨੂੰ ਵੀ ਹੁਣ ਉਹੀ ਗੱਲ ਫਿਰ ਤੁਸੀਂ ਕਹੋਗੇ ਵੀ ਖਾਨੀ ਫੇਰ ਸਾਡੀ ਚੁਗਲੀ ਕਰਦੀ ਆ।
ਤਾਂ ਨਹੀਂ
ਓਹੋ, ਗੱਲ ਕੀ ਹੋ ਗਈ?
ਗੱਲ ਤਾਂ ਹੁਣ ਜੇ ਹੁੰਦੀ ਹੈ ਤਾਂ ਭਾਈ ਫਿਰ ਕਹਿਣੀ ਪੈਂਦੀ ਆ ਹਨਾ, ਵੀ ਤੇਰਾ ਚਾਚਾ ਆ ਗਿਆ ਹਨਾ, ਪਤਾ ਸਾਨੂੰ।
ਹੂੰ ਹਾਂ ਤਾਂ ਪਤਾ ਲੱਗ ਗਿਆ ਸਾਨੂੰ। ਆਹੋ।
ਤੇ ਉਹ ਆਏ ਸੀ ਦੋਨੇ ਜਾਣੇ ਮੇਰੇ ਕੋਲੇ, ਰਣਜੀਤ ਕੌਰ ਵੀ ਆਈ ਸੀਗੀ ਘਰੇ।
ਅੱਛਾ, ਫੇਰ ਆਪਾਂ ਵੀ
ਤੁਹਾਡੇ ਕੋਲੇ
ਹਾਂ ਹਾਂ, ਤੇ ਉਹ ਮੈਨੂੰ ਆਏ ਆਦੇ ਸੀ, ਕਹਿੰਦੇ ਵੀ ਕਿਸ਼ਤ ਕੁਸ਼ਤ ਕੋਈ ਰਹਿੰਦੀ ਹੈ ਤੁਹਾਡੀ।
ਆਏ ਤੁਹਾਡੇ ਕੋਲ ਫਿਰ ਹੈ? ਹੂੰ
ਕਿਸ਼ਤ?
ਹਾਂ
ਸਾਡੀ ਕਾਹਦੀ ਕਿਸ਼ਤ ਰਹਿੰਦੀ ਹੈ?
ਨਾ ਜੇ ਸਾਡੀ ਕਿਸ਼ਤ ਰਹਿੰਦੀ ਉਹ ਸਾਨੂੰ ਪਤਾ ਹੋਊ, ਉਹਨਾਂ ਨੂੰ ਕੀ ਪਤਾ ਕਿਸ਼ਤਾਂ ਦਾ?
ਆ ਤੁਸੀਂ ਨਹੀਂ ਪੁੱਤ, ਆਏ ਨੀ ਗੱਲ ਕਹਿੰਦੀ ਮੈਂ, ਤੁਹਾਡੀ ਕਿਸ਼ਤ ਹੁੰਦੀ ਤਾਂ ਉਹਨੂੰ ਕੀ ਲੋੜ ਸੀ ਸੰਸਾ ਕਰਨ ਦੀ।
ਹਾਂ।
ਤੇ ਆਹ ਕੋਠੀ ਨੀ ਭੈਣੇ ਤੁਹਾਡੀ ਲਾਉਣ ਤੇ ਪਾਈ ਹੋਈ ਉਦੋਂ, ਦੇਖ ਆਪਾਂ ਤੇਰੀ ਮਾਂ ਨੂੰ ਤਾਂ ਪਤਾ ਹੀ, ਅਸੀਂ ਵੀ ਵਿੱਚ ਸੀ ਗੱਲ ਦੇ।
ਕੋਠੀ ਲਾਉਣ ਤੇ ਆ?
ਹਾਂ ਭੈਣੇ, ਉਹ ਨੰਬਰ ਇਹਦੇ ਚਾਚੇ ਦੇ ਆ ਤੇ ਕੋਠੀ ਇੱਥੇ ਪਾਈ ਸੀ ਉਦੋਂ ਤਾਂ ਫਿਰ ਆਈ ਸੀ ਵੀ ਇਕੱਠੇ ਰਹਿਣਗੇ ਇਹ ਸਾਰੇ। ਤੇ ਚੱਲ ਹੁਣ
ਕਮਾਲ ਦੀ ਗੱਲ ਐ, ਸਾਨੂੰ ਤਾਂ ਇਸ ਗੱਲ ਦਾ ਵੀ ਨਹੀਂ ਪਤਾ ਵੀ ਇਹਨਾਂ ਨੇ ਕੋਠੀ ਲਾਉਣ ਤੇ ਪਾਈ ਹੋਈ ਆ। ਹੈ
ਕਮਾਲ ਹੋਈ ਪਈ ਮੰਮੀ, ਹਜੇ ਕਿੰਨੀਆਂ ਕੁ ਗੱਲਾਂ ਲੁਕਾਉਂਗਾ ਹੋਊਗਾ ਤੂੰ ਸਾਡੇ ਤੋਂ?
ਨਾ ਆਏ ਤਾਂ ਮਨਿੰਦਰ ਮੇਰੀ ਗੱਲ ਤਾਂ ਸੁਣ ਲਓ ਪੂਰੀ, ਵੀ ਤੁਸੀਂ ਹਾੜੀ ਸੋਣੀ ਭਰਦੇ ਹੋ ਨਾ ਪੈਸੇ ਤਾਂ ਉਹਦੇ ਵੀ ਹੁਣ ਨਹੀਂ ਭਰੇ ਗਏ, ਤੇ ਹੁਣ ਉਹ ਬੈਂਕ ਬੁੰਕ ਵਾਲਿਆਂ ਦੇ ਭਾਈ ਫੋਨ ਆ ਗਏ, ਚਿੱਠੀਆਂ ਚੁੱਠੀਆਂ ਉੱਥੇ ਫੜਾ ਗਏ ਉਹਨਾਂ ਨੂੰ ਦੂਜੇ ਘਰ ਵਾਲਿਆਂ ਨੂੰ, ਤੇ ਉਹ ਤਾਂ ਕਹਿੰਦਾ ਸੀਗਾ ਵੀ ਉਹਨਾਂ ਨੂੰ ਭਾਈ ਕਹਿ ਦੇ ਵੀ ਕਿਸ਼ਤ ਕੁਸ਼ਤ ਭਰ ਦੇਣਗੇ।
ਬਹੁਤ ਵਧੀਆ, ਭਰ ਦੇ ਮਾਂ ਹੁਣ ਕਿਸ਼ਤ।
ਮੇਰੀ ਗੱਲ ਸੁਣ, ਰੌਲਾ ਨਾ ਪਾਓ ਤੁਸੀਂ,
ਕਿਉਂ ਰੌਲਾ ਨਾ ਪਾ ਕੇ? ਤੂੰ ਤਾਂ ਮਿੰਟ ਚ ਕਹਿ ਦੇ ਰੌਲਾ ਨਾ ਪਾਓ।
ਨਹੀਂ ਪੈਸੇ ਕਿਹੜਾ ਥੋੜੇ ਆ ਭੈਣੇ।
ਚੁੱਪ ਕਰ। ਨਾ ਮੇਰੀ ਗੱਲ ਸੁਣ ਬੰਤੋ, ਤੇ ਕਿਸ਼ਤ ਉਹ ਭਰੇ, ਲਿਮਟ ਤਾਂ ਉਸੇ ਨਹੀਂ ਚੱਕੀ ਐ।
ਨਹੀਂ, ਲਿਮਟ ਤਾਂ ਉਹਨੇ ਚੱਕੀ ਐ। ਅੱਛਾ, ਉਦੋਂ ਤੁਸੀਂ ਤੁਹਾਡੀ ਕੋਈ ਲੜਾਈ ਪੜਾਈ ਨਹੀਂ ਸੀ, ਤੇਰੇ ਪੁੱਤ ਨੂੰ ਕੋਠੀ ਪਾ ਕੇ ਦੇਤੀ ਉਹਨੇ। ਹੁਣ ਉਹ ਕਹਿੰਦਾ ਜਦੋਂ ਮੈਂ ਰਹਿਣਾ ਨਹੀਂ ਵਿੱਚ, ਤੇ ਕਹਿੰਦਾ ਭਾਈ ਲਿਮ ਲਿਮ ਆਹ ਭਰਨਾ ਆਪਦੀ ਕਿਸ਼ਤ, ਤੇ ਕਹਿੰਦਾ ਵੀ ਮੇਰੀ ਜ਼ਮੀਨ ਰੋਕ ਲੈਣਗੇ ਉਹ ਆ ਕੇ।
ਨਾ ਮੈਂ ਇੱਕ ਗੱਲ ਦੱਸ, ਮੈਂ ਕਿੰਨੀਆਂ ਗੱਲਾਂ ਲੁਕਾਉਂਗਾ? ਤੂੰ ਸਾਡੇ ਨਾਲ ਗੱਲਾਂ ਕਿਉਂ ਨਹੀਂ ਖੋਲੀਆਂ ਸਾਰੀਆਂ ਫਿਰ? ਹੁਣ ਜੇ ਮੈਂ ਬੋਲਦੀ ਫਿਰ ਤੂੰ ਮੈਨੂੰ ਕਹੇਂਗੀ ਮੈਂ ਬੋਲਦੀ ਆ।
ਹੁਣ ਤੁਹਾਡਾ ਹੋਈ ਗੱਲ, ਫੇਰ ਤੁਸੀਂ ਕਹਿਣਾ ਇਹ ਬੋਲਦੀ ਹੈਗੀ ਤੇ ਅਸੀਂ ਬੋਲਦੇ ਹਾਂ। ਹੁਣ ਬੋਲੀਏ ਨਾ ਤਾਂ ਹੋਰ ਕੀ ਕਰਗੇ ਤੁਹਾਨੂੰ ਅਸੀਂ?
ਕਾਹਨੂੰ ਬੋਲਣਾ ਹੈ?
ਹੈ ਪਹਿਲਾਂ ਤਾਂ ਮੈਂ ਨਹੀਂ ਭੈਣੇ, ਪਹਿਲਾਂ ਤਾਂ ਇਹਨੇ ਸਾਨੂੰ ਜ਼ਮੀਨ ਦਾ ਝੂਠ ਮਾਰਿਆ ਹੈ, ਹੁਣ ਆਹ ਕੋਠੀ ਦਾ ਝੂਠ ਮਾਰਿਆ।
ਓ ਭੈਣ ਜੀ,
ਨਹੀਂ
ਇਹ ਕਾਹਦਾ
ਉਹ ਤਾਂ
ਐਡੀਆਂ ਫੁਕਰੀਆਂ ਕਿਉਂ ਮਾਰੀਆਂ ਸੀ ਪਹਿਲਾਂ ਤੂੰ?
ਝੂਠ ਹੈ? ਇਹ ਕਾਹਦਾ ਝੂਠ ਹੈ? ਜੇ ਲਿਮਟ ਚੱਕੀ ਸੀ ਉਹਨੇ ਆਪਣੀ ਜ਼ਮੀਨ ਤੇ ਚੱਕੀ ਸੀ, ਫਿਰ ਉਹ ਜੇ ਮੇਰੀ ਗੱਲ ਸੁਣੋ, ਅਸੀਂ ਨਾ ਪੈਸੇ ਭਰੇ, ਜ਼ਮੀਨ ਤਾਂ ਉਸੇ ਦੀ ਜਾਊਗੀ।
ਝੂਠ ਨਹੀਂ। ਹਾਂ,
ਹਾਂ
ਕਿਉਂ ਜ਼ਮੀਨ ਉਸੇ ਤੇ ਕਿਉਂ ਜਾਊਗੀ?
ਭੈਣੇ ਜ਼ਮੀਨ ਉਸੇ ਦੀ ਨਿਕਲਣੀ ਜਾਊਗੀ।
ਉਹ ਜ਼ਮੀਨ ਵੀ ਆਪਣੀ ਆ। ਅੱਛਾ, ਆਪਾਂ ਤਾਂ ਜ਼ਮੀਨ ਲੈਣ ਨੂੰ ਫਿਰਦੇ ਆ, ਤੂੰ ਕਹਿੰਦੀ ਉਹਦੀ ਜ਼ਮੀਨ ਜਾਊਗੀ।
ਹਾਂ
ਨਹੀਂ ਚੱਲ ਕੋਈ ਗੱਲ ਨਹੀਂ, ਸਾਰਾ ਕੁਝ ਕਰ
ਇਹਦੀਆਂ ਗੱਲਾਂ 'ਚ ਅੱਧ ਹੀ ਨਹੀਂ ਵੜਦਾ।
ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਗੱਲ ਟਕਾਈ ਨਾ ਕਰੋ, ਤੁਸੀਂ ਲੜਾਈ ਵਾਲੀ ਗੱਲ ਨਾ ਕਰੋ।
ਵੇਖ ਨੀ ਭੈਣੇ, ਜੇ ਇਹਦੀ ਮੇਰੀ ਗੱਲ ਸੁਣ ਲਾ, ਜੇ ਹੁਣ ਜ਼ਮੀਨ ਤੇ ਉਹਨੇ ਲਿਮਟ ਲੈਤੀ ਹੈ, ਜੇ ਬੈਂਕ ਵਾਲੇ ਉਹਦੀ ਜ਼- ਜ਼ਮੀਨ ਰੋਕਣਗੇ, ਅਗਲਾ ਤਾਂ ਆ ਕੇ ਇੱਥੇ ਕਬਜ਼ਾ ਕਰੂਗਾ ਨਾ ਵੀ ਇਹਨਾਂ ਨੂੰ ਬਣਾ ਕੇ ਦਿੱਤੀ ਹੈ। ਜਦੋਂ ਤੇਰਾ ਉਹ ਪਹਿਲਾਂ ਨਹੀਂ ਬਣਿਆ, ਪਹਿਲਾਂ ਤੇਰੇ ਸੱਤ ਕਿੱਲੇ ਜ਼ਮੀਨ ਦਾ ਕਹਿ ਕੇ ਤੇਥੋਂ ਲੈ ਗਿਆ ਉਹ।
ਮੈਂ ਸੁਣ
ਨਾ ਤੁਸੀਂ ਗੱਲ ਕਹੇ ਜੀ ਕਰਦੇ ਹੋ ਭੈਣ ਜੀ, ਉਹ ਕਿਵੇਂ ਕਬਜ਼ਾ ਕਰ ਲੂਗਾ? ਵੜ ਕੇ ਤਾਂ ਦੇਖੇ ਇੱਥੇ।
ਮੈਂ ਗੱਲ ਇਹ ਨਹੀਂ ਕਰਦੀ,
ਅੱਛਾ
ਹਾਂ
ਗੱਲ ਇਹਦੀ ਹੋਊਗੀ।
ਨਾ
ਗੱਲ ਮੈਂ ਤੈਨੂੰ ਇਹੀ ਸਮਝਾਉਣੀ
ਹਾਂ,
ਅਗਲਾ ਚੌ ਅੱਛਾ ਅਗਲਾ ਲਿਮਟ ਭਰੂਗਾ ਤੇ ਅਗਲਾ ਕੋਠੀ 'ਚ ਨਾ ਆ ਕੇ ਬੈਠੂਗਾ।
ਨਹੀਂ ਮਨਿੰਦਰ, ਚੁੱਪ ਕਰ, ਗੱਲ ਸੁਣ ਮੇਰੀ, ਚੁੱਪ ਨਹੀਂ ਕਰਦੀ
ਨਹੀਂ ਮਨਿੰਦਰ ਬਸ ਤੂੰ ਬੋਲ ਨਾ, ਉਹਦੀ ਕੀ ਹਿੰਮਤ ਹੈ ਵੀ ਕੋਠੀ 'ਚ ਵੜ ਜਾਊਗਾ ਉਹ?
ਉਹਦੀ ਹਿੰਮਤ ਤਾਂ ਉਹਦੇ ਵਿਆਹ ਵੀ ਕਰਾ ਲਓ ਤੇ ਅੱਡੀ ਵੀ ਹਿੰਮਤ ਸੀਗੀ।
ਹਾਂ ਕਰਾ ਲੈਣ ਦੇ ਵਿਆਹ ਕਰਾਉਂਦਾ ਤਾਂ ਦਫਾ ਹੋਵੇ।
ਹਾਂ, ਫਿਰ ਤਾਂ ਕੋਠੀ 'ਚ ਵੀ ਬੈਠ ਜਾਂਦੇ।
ਹਾਂ
ਮੇਰੀ ਤਾਂ ਸੁਣਦੇ ਹੀ ਨਹੀਂ। ਮੈਂ ਤੈਨੂੰ ਇਹੀ ਗੱਲ ਤਾਂ ਸਮਝਾਈ ਜਾਂਦੀ ਬੈਰ ਨੇ ਵੀ ਜ਼ਮੀਨ ਉਹਦੀ ਐ, ਕੋਠੀ ਉਹਦੀ ਵੱਜੂ।
ਹਾਂ ਦੱਸ।
ਜੇ ਸਵੇਰ ਨੂੰ ਉਹਨੇ ਚਾਰ ਬੰਦੇ ਸੱਦ ਲਏ, ਚਾਰ ਬੰਦੇ ਉਹਦੇ ਕੰਨ ਡੱਕਾ ਸਿੱਟਣਗੇ, ਫਿਰ ਤੇਰੇ ਪੱਲੇ ਕੀ ਰਹੂ?
ਲੈ
ਆਹੀ ਤਾਂ ਫਿਰ ਹੁਣ ਕਹਿ- ਮੈਨੂੰ ਕਹਿੰਦੀ ਤੂੰ ਬੋਲਦੀ ਆ, ਆਹੀ ਤਾਂ ਗੱਲਾਂ ਮੈਂ ਸਮਝਾਈ ਜਾਂਦੀ ਇਹਨੂੰ, ਹੋਰ ਕੀ ਕਹੀ ਜਾਂਦੀ ਹੈਗੀ। ਹਾਂ
ਨਹੀਂ ਫਿਰ ਆਏ ਤਾਂ ਐਡੀ ਹਿੰਮਤ ਤਾਂ ਨਹੀਂ ਉਹਦੀ ਵੀ ਕੋਠੀ 'ਚ ਵੜ ਜਾਊਗਾ ਉਹ।
ਨਹੀਂ ਫਿਰ ਬਸ ਜਾਣ ਦੇ
ਹਾਂ
ਭੈਣੇ
ਨਹੀਂ ਹੁਣ
ਹਿੰਮਤ।
ਹਾਂ
ਕੱਲੀ ਬੋਲਣ ਵਾਲੀ ਰਹਿ ਗਈ।
ਚਾਚੀ ਕਹੀ ਜਾਂਦੀ ਆ।
ਕੋਈ ਨਾ ਚਾਚੀ ਕਹੀ ਜਾਂਦੇ, ਕੋਈ ਨਾ ਗੱਲ ਕਰ ਲੈਣੀ ਜਾ ਕੇ।
ਨਾ ਹੁਣ ਤਾਂ ਚਾਚੀ
ਹਾਂ
ਹਾਂ
ਕਹੀ ਜਾਂਦੀ ਆ ਵੀ ਉਹ ਬੈਠੂ ਕੋਠੀ 'ਚ, ਕਰੋ ਚਾਰ ਪਿੰਡ ਦੇ ਬੰਦੇ ਕਹਿਣਗੇ, ਫਿਰ ਰੋਕ ਲੇਂਗੇ ਤੂੰ?
ਹਾਈ ਗੱਲ ਤਾਂ ਮੈਂ ਸਮਝਾਉਣੀ ਆ ਇਹਨੂੰ,
ਉਹਨੇ ਕਿਹੜਾ ਸਾਰੀ ਜ਼ਮੀਨ ਤੇ ਲਿਮਟ ਚੱਕੀ ਐ ਵੀ ਸੱਤ ਦੇ ਸੱਤ ਕਿੱਲੇ ਤੇ ਲਿਮਟ ਕਰਾ ਲਈ ਉਹਨੇ।
ਹਮ।
ਹਾਂ
ਸਮਝਦੀ ਨਹੀਂ ਤੂੰ ਤਾਂ ਮੇਰੀ ਗੱਲ ਨਹੀਂ ਸਮਝਦੀ। ਜਦੋਂ ਜ਼ਮੀਨ ਉਹਦੀ ਆ, ਪ੍ਰੂਫ ਉਹਦੇ ਲੱਗੇ ਆ। ਅੱਛਾ, ਕੋਠੀ ਚ ਤਾਂ ਭਾਵੇਂ ਲਾਲ ਲਖੀਰ ਚ ਤੇਰੀ, ਠੀਕ ਹੈ, ਪਰ ਉਹਨੇ ਪੈਸੇ ਤਾਂ ਲਾਏ ਆ ਨਾ, ਸਾਰੇ ਪਿੰਡ ਨੂੰ ਪਤਾ। ਤੇ ਉਹ ਚਾਰ ਜਣਿਆਂ ਨੇ ਜਦੋਂ ਕਹਿਤਾ ਭਾਈ ਧਰ ਲਾ ਸਮਾਨ ਲਿਆ ਕੇ, ਤੂੰ ਪੁਰਾਣੇ ਘਰੇ ਧਰੇਂਗੀ?
ਗੱਲ ਸੁਣ, ਅੱਜ ਗੱਲ ਸੁਣ ਲੈ, ਜਦੋਂ ਅੱਜ ਅਗਲਾ ਇਹਦੇ ਕੋਲੇ ਆ ਗਿਆ ਕਹਿਣ ਵਾਸਤੇ, ਕੱਲ ਨੂੰ ਚਾਰ ਬੰਦੇ ਹੋਰ ਵੀ ਇਕੱਠੇ ਕਰ ਲਿਆਊਗਾ ਉਹ।
ਹਾਂ, ਅੱਜ ਤਾਂ ਉਹਨੇ ਮੈਨੂੰ ਤਲਾਹ ਦਿੱਤੀ ਹੈ ਇਕੱਲੀ।
ਕੋਈ ਗੱਲ ਨਹੀਂ, ਉਹ ਗੱਲ ਸਾਰੀ ਕਰ ਲੈਣੇ ਆ, ਕੋਈ ਨਾ ਮੈਂ ਲਾਡੀ ਨੂੰ ਕਹਿ ਦਨੀ ਐ, ਕਰ ਲੈਣੇ ਆ ਗੱਲ ਉਹ।
ਕੋਈ ਨਾ।